ਮੈਂ ਤਾਂ ਨਾ ਵਧੀਆ ਅੱਜ ਬੁੜੀ ਤੋਂ ਖਹਿੜਾ ਛੁਡਾ ਲਿਆ ਵੀ ਮੈਂ ਤਾਂ ਹੁਣ ਜਿੰਨੇ ਦਿਨ ਛੁੱਟੀਆਂ ਨੇ ਓਨੇ ਦਿਨ ਵਾਪਸ ਆਉਂਦੀ ਨਹੀਂ ਹੈਗੀ। ਐਡਾ ਸਿਆਪਾ ਗਲ ਪਿਆ ਨਾ ਮੇਰੇ ਤਾਂ, ਇਹੋ ਜਿਹੇ ਘਰੇ ਵਿਆਹ ਹੈ ਮੈਨੂੰ, ਖਾ ਲੈਂਦੇ ਨੇ, ਭਾਂਡੇ ਮਾਂਜਣ ਵਾਲੇ ਕਰ ਦਿੰਦੇ ਨੇ, ਉਹ ਕੱਪੜਾ ਚੱਕ ਕੇ ਉੱਥੋਂ ਸਿੱਟਤਾ, ਐਂ ਕਰਤਾ, ਤਾਂ ਸਾਰਾ ਦਿਨ ਦਿਮਾਗ ਹਿਲਾਈ ਰੱਖਦੇ ਨੇ। ਹੁਣ ਨਹੀਂ ਮੈਂ ਜਾਂਦੀ ਹੈਗੀ ਇੱਥੇ ਪੇਕੇ ਘਰੇ ਤਾਂ ਐਸ਼ ਆ, ਆਪੇ ਹਰਪ੍ਰੀਤ ਕਰਦੀ ਫਿਰਦੀ ਰਹਿੰਦੀ ਆ ਕੰਮ, ਕੁਛ ਮਾੜਾ ਮੋਟਾ ਬੇਬੇ ਕਰ ਲੈਂਦੀ ਆ, ਆਪਾਂ ਤਾਂ ਆਰਾਮ ਨਾਲ ਖਾ ਲਿਆ ਤੇ ਪੈ ਗਏ ਤੇ ਵਧੀਆ ਐਸ਼ ਹੀ ਰਹੂਗੀ ਹੁਣ ਤਾਂ 15 ਦਿਨ। ਆਹ ਕੀ ਖਲਿਆਰਾ ਜਿਹਾ ਪਾ ਰੱਖਿਆ ਇਹਨਾਂ ਨੇ, ਇੱਟਾਂ ਉੱਟਾਂ ਜਿਹੀਆਂ ਸਿੱਟੀ ਬੈਠੇ ਨੇਗੇ। ਅੱਗੇ ਜਾ ਕੇ ਦੇਖਦੀ ਆ ਚਲ। ਬੂ ਮੈਂ ਮਰ ਜਾ, ਇਹ ਤਾਂ ਮਿਸਤਰੀ ਲਾਈ ਬੈਠੇ ਨੇਗੇ ਇੱਥੇ ਤਾਂ, ਇਹਨਾਂ ਦੇ ਤਾਂ ਕੰਮ ਹੀ ਬਾਹਲਾ ਹੋਊਗਾ ਕਰਨ ਨੂੰ। ਐਂ ਕਰਦੀ ਆ, ਵਾਪਸ ਹੀ ਮੁੜ ਜਾਨੀ ਆ।
ਕੁੜੇ, ਕਿੱਧਰ ਬੈਗ ਚੱਕੀ ਫਿਰਦੀ ਐ?
ਕਿਵੇਂ ਆ ਹਰਪ੍ਰੀਤ?
ਇਧਰੋਂ ਆਉਂਦੀ ਵੀ ਐ, ਮੈਂ ਤਾਂ ਹਲੇ ਹੁਣ ਗਈ ਸੀ ਘਰੋਂ, ਤੂੰ ਮਿੰਟਾਂ 'ਚ ਬੈਗ ਚੱਕੀ ਪੁੱਠੀ ਵੀ ਮੁੜੀ ਆਉਣੀ ਐ। ਆ ਜਾ।
ਮੈਨੂੰ ਤਾਂ ਨਾ ਕੰਮ ਸੀਗਾ ਤੇ ਤਾਂ ਕਰਕੇ ਮੈਂ ਤਾਂ ਹੁਣ ਜਾਂਦੀ ਸੀਗੀ ਪਿੰਡ, ਪਿੰਡੋਂ ਫੋਨ ਆ ਗਿਆ ਮੈਨੂੰ।
ਨਾ ਮੈਂ ਤਾਂ ਉੱਥੇ ਆਉਂਦੀ ਸੀ ਤੁਰੀ, ਪਹਿਲਾਂ ਤਾਂ ਤੂੰ ਇੱਥੋਂ ਐ ਟੱਪੀ ਐ ਤੇ ਫਿਰ ਤੂੰ ਗੇਟ ਦੇ ਬਾਹਰ ਚ ਜਾ ਕੇ ਪੁੱਠੀ ਮੁੜ ਪਈ।
ਉਹ ਮੈਨੂੰ ਐਂ ਸੀਗਾ, ਮੈਂ ਕਿਹਾ ਮਾੜਾ ਜਿਹਾ ਮੈਂ ਚੱਲ ਤੁਹਾਨੂੰ ਮਿਲ ਕੇ ਆ ਜਾਊਂਗੀ, ਫਿਰ ਮੈਨੂੰ ਕੋਈ ਦਿਸਿਆ ਜਾਂ ਨਹੀਂ ਹੈਗਾ, ਬੰਦੇ ਜੇ ਕੰਮ ਕਰੀ ਜਾਂਦੇ ਸੀ, ਫਿਰ ਮੈਂ ਵਾਪਸ ਹੀ ਮੁੜ ਆਈ।
ਹਾਂ, ਨਾ ਨਾ, ਬੇਬੇ ਵੀ ਅੰਦਰ ਹੀ ਐ, ਤੇਰਾ ਬਾਈ ਵੀ ਅੰਦਰ ਹੀ ਐ, ਅੰਦਰ ਹੀ ਆ, ਮਿਸਤਰੀ ਲਾ ਰੱਖਿਆ।
ਅੱਛਾ, ਬੇਬੇ ਵੀ ਅੰਦਰ ਹੀ ਆ।
ਹਾਂ,
ਚਲ ਐਂ ਕਰੂੰਗੀ ਫਿਰ ਮੈਂ ਨਾ ਫੇਰ ਠਹਿਰ ਕੇ ਆਉਂਗੀ, ਤੇ ਹੁਣ ਤਾਂ ਮੈਂ ਜਾਨੀ ਆ ਪਿੰਡ।
ਠਹਿਰ ਕੇ ਕਦੋਂ? ਅੱਛਾ, ਨਾ ਛੁੱਟੀਆਂ ਵੇਲੇ ਤਾਂ ਆ ਜਾਣੀਆਂ ਨੀ ਚਾਰ ਜਵਾਕ ਲੈ ਕੇ, ਖਾ ਖਾ ਕੇ ਰੋਟੀਆਂ ਇੱਥੇ ਭਾਂਡਿਆਂ ਦੇ ਢੇਰ ਲਾ ਦਾਨੀ ਐ।
ਨਾ ਹੁਣ ਕਿੱਥੋਂ ਮੈਂ ਜਵਾਕ ਲੈ ਕੇ ਆਈ ਆ, ਕੱਲੀ ਆਈ ਆ।
ਤੇ ਕੱਲੀ ਤਾਂ ਆਈ ਐ, ਤੇ ਛੁੱਟੀਆਂ ਵੇਲੇ ਕਿਵੇਂ ਆਉਣੀ ਹੁੰਨੀ ਐ? ਚਾਰ ਚਾਰ ਜਵਾਕ ਲੈ ਕੇ ਆ ਜਾਨੀ, ਮੇਰੇ ਸਿਰ ਤੇ ਬਾਹ ਦੇਣੀ ਐ, ਸਾਰਾ ਦਿਨ ਤੰਗ ਕਰਦੇ ਆ ਮੈਨੂੰ।
ਹੈ ਤਾਂ ਹੁਣ ਵੀ ਛੁੱਟੀਆਂ ਹੀ ਨੇ, ਜੂਨ ਦੀਆਂ ਛੁੱਟੀਆਂ ਹੋ ਗਈਆਂ।
ਆਹੋ, ਕਿੱਥੇ ਹੋ ਗਈਆਂ ਛੁੱਟੀਆਂ? ਜੇ ਛੁੱਟੀਆਂ ਹੋ ਗਈਆਂ ਫਿਰ ਜਵਾਕ ਨਾ ਲੈ ਕੇ ਆਈ, ਮੈਨੂੰ ਪਤਾ ਹੈ।
ਜਵਾਕ ਤਾਂ ਆਪਦੀ ਭੂਆ ਕੋਲੇ ਵਗ ਗਏ।
ਮੈਂ ਤੈਨੂੰ ਦੱਸਾਂ, ਮੇਰੇ ਕੋਲੇ ਨਾ ਮਾੜੀ ਮਾੜੀ ਉੱਡਦੀ ਜੀ ਖਬਰ ਆਈ ਐ, ਕਹਿੰਦੇ ਕੱਲ ਦੀ ਬੁੜੀ ਨਾਲ ਲੜੀ ਜਾਂਦੀ ਐ, ਤੂੰ ਆਈ ਐ ਬੁੜੀ ਨਾਲ ਲੜ ਕੇ ਕੰਮ ਪਿੱਛੇ, ਵੀ ਕੰਮ ਦਾ ਡੱਕਾ ਨਾ ਤੋੜਨਾ ਪਵੇ। ਆ ਜਾ, ਮੈਂ ਤੈਨੂੰ ਕੁਰਸੀ ਤੇ ਬਹਾਨੀ ਆ, ਆਪਣੇ ਮਿਸਤਰੀ ਲੱਗ ਰਿਹਾ, ਆਪਣੇ ਤਾਂ ਕੰਮ ਹੀ ਨਹੀਂ ਕੋਈ, ਬਸ ਥੋੜਾ ਜਿਹਾ ਤਿੰਨ ਵਾਰੀ ਤਾਂ ਚਾਹ ਕਰਕੇ ਦੇਣੀ ਐ ਮਿਸਤਰੀਆਂ ਨੂੰ ਦਿਨੇ।
ਨੀ ਕਾਹਨੂੰ, ਮੇਰੀ ਗੱਲ ਤਾਂ ਸੁਣ। ਅੱਛਾ, ਹੋਰ?
ਤੇ ਹੋਰ ਕੀ, ਹੋਰ ਭਾਈ ਹੁਣ ਆਪ ਦਾ ਰੋਟੀ ਟੁੱਕ ਬਣਾਉਣਾ ਹੈ, ਤੇ ਮੇਰੀ ਨਾ ਮਾਂ ਬਿਮਾਰ ਹੋ ਰਹੀ ਹੈ, ਮੈਂ ਲੈ ਕੇ ਆਉਣਾ ਆਪਦੀ ਮਾਂ ਦਾ ਪਤਾ।
ਤੂੰ ਐਂ ਕਰ ਹਰਪ੍ਰੀਤ, ਤੂੰ ਬੈਗ ਫੜਾ ਮੇਰਾ, ਮੈਂ ਤਾਂ ਨਾ ਉਹੀ ਮੇਰੀ ਸੱਸ ਨਾਲ ਗੁੱਸੇ 'ਚ ਹੋ ਕੇ ਆ ਗਈ, ਮੇਰੇ ਤਾਂ ਜਵਾਕ ਰੋਂਦੇ ਹੋਣਗੇ, ਮੈਂ ਤਾਂ ਜਾਣੀ ਆ।
ਤੂੰ ਤਾਂ ਬਾਹਲੀ ਸਿਆਣੀ ਐ, ਤੂੰ ਤਾਂ ਬਾਹਲਾ ਮੌਕੇ ਤੇ ਆਈ ਆਂ। ਨਾ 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 ਨਾ, ਦੇਖ ਮੈਂ ਤੈਨੂੰ ਦੱਸਾਂ, ਜੇ ਕੱਲ ਨੂੰ ਜੂਨ ਦੀਆਂ ਛੁੱਟੀਆਂ ਚ ਆਈ, ਮੈਂ ਨੀ ਅੰਦਰ ਵੜਨ ਦੇਣੀ, ਚੁੱਪ ਕਰਕੇ ਅੱਜ ਆ ਜਾ।
ਨਹੀਂ ਆਉਂਦੀ ਮੈਂ ਜੂਨ ਦੀਆਂ ਛੁੱਟੀਆਂ 'ਚ।
ਨੀ ਤੂੰ ਆ ਜਾ, ਜਦੋਂ ਮੈਂ ਤੈਨੂੰ ਲੈ ਕੇ ਜਾਨੀ ਆ।
ਨਹੀਂ ਅੜੀਏ, ਮੈਂ ਨਹੀਂ ਆਉਂਦੀ, ਮੈਂ ਤਾਂ ਜਾਨੀ ਆ, ਮੈਂ ਤਾਂ ਆਪਦੇ ਸਹੁਰੇ ਜਾਨੀ ਆ,
ਜਾਨੀ ਕਿੱਥੇ ਐ? ਜੇ ਸਹੁਰੀ ਜਾਨੀ ਆ ਤਾਂ ਫਿਰ ਵਗ ਜਾ ਨਾ, ਫਿਰ ਲੈਣ ਕੀ ਟਿੰਡੀਆਂ ਆਈ ਸਿਰ ਬੈਗ ਚੱਕ ਕੇ।
ਫੇਰ ਆ ਜਾਊਂਗੀ ਠਹਿਰ ਕੇ, ਜਦੋਂ ਆ ਮਿਸਤਰੀ ਜਿਹਾ ਹਟ ਗਿਆ ਮੈਨੂੰ ਫੋਨ ਕਰਦੀ।
ਕੋਈ ਨੀ, ਆ ਜੀ, ਵੜਨ ਦੇਉ ਤੈਨੂੰ ਅੰਦਰ। ਮੈਂ ਤੈਨੂੰ ਦੱਸਾਂ, ਮੁੜ ਜਾ ਫਿਰ ਜਿਹੜੇ ਰਾਹ ਆਈ ਐ, ਜੇ ਤਾਂ ਕੰਮ ਕਰਾਉਣਾ ਤਾਂ ਅੰਦਰ ਆ ਜਾ, ਤੇ ਨਹੀਂ ਛੁੱਟੀਆਂ 'ਚ ਵੀ ਨਾ ਮੇਰੇ ਕੋਲੇ ਆਈ, ਭੱਜ ਜਾ।
ਕੰਮ ਕੁੰਮ ਮੈਥੋਂ ਕਿਹੜੇ ਹੁੰਦੇ ਆ ਹਰਪ੍ਰੀਤ, ਮੈਂ ਤਾਂ ਮਾੜੇ ਮੋਟੇ ਵਾਲੀ, ਚੱਲ ਚਾਹ ਚੂ ਫੜਾ ਦਿਆ ਕਰੂੰਗੀ।
ਕਿਉਂ ਚਾਹ ਕਾ ਫੜਾ ਦੇਂਗੀ? ਤੇਰੇ ਕੀ ਹੱਥ ਦੁਖਦੇ ਨੇ ਕੰਮ ਕਰਨ ਨੂੰ? ਮਾਸੀ ਨੇ ਮੈਨੂੰ ਸਾਰਾ ਕੁਝ ਦੱਸਿਆ, ਕਹਿੰਦੀ ਡੱਕਾ ਨਹੀਂ ਤੋੜਦੀ, ਮਾਂ ਇਹਨਾਂ ਬੈੱਡ ਤੇ ਪਈ ਰਹਿੰਦੀ ਐ, ਜਵਾਕ ਵੀ ਤਿਆਰ ਕਰਕੇ ਮੈਂ ਭੇਜਦੀ ਆ ਸਕੂਲ, ਅੱਗੇ ਕਹਿੰਦੀ ਐ ਮੈਂ ਤਾਂ ਪੇਕੀ ਜਾਂਦੀ ਆ, ਬੇਲੀ ਖਾ ਕੇ ਆਉਣੀ ਆ। ਆ ਜਾ, ਬੇਲੀ ਨੂੰ ਖਵਾਉਂ, ਆ ਜਾ।
ਨਹੀਂ, ਮੈਨੂੰ ਵਗ ਜਾਣ ਦੇ।
ਚਾਹ ਹੀ ਕਰਨੀ ਐ,
ਚੱਲ ਚਾਹ ਤਾਂ ਮੈਂ ਕਰ ਦੂੰਗੀ ਫੇਰ ਕੱਲੀ।
ਤਿੰਨ ਵਾਰੀ ਚਾਹ ਕਰਨੀ ਐ, ਦੋ ਵੇਲੇ ਤੇਰੇ ਬਾਈ ਰੋਟੀ ਟੁੱਕ ਬਣਵਾਇਆ ਕਰੂਗਾ, ਤੇ 10 ਕੁ ਖੇਤ ਦਿਹਾੜੀਏ ਹੁੰਦੇ ਐ, ਉਹਨਾਂ ਦੀ ਵੀ ਰੋਟੀ ਟੁੱਕ ਹੁੰਦੀ ਆ, ਆਪਣੇ ਤਾਂ ਨਾ ਰੋਟੀ ਲੈਣ ਲੱਗ ਗਏ।
ਤੂੰ ਐ ਕਰ ਹਰਪ੍ਰੀਤ, ਤੂੰ ਹੀ ਕਰ ਲਈ ਕੰਮ ਤੇ ਮੈਂ ਤਾਂ ਭਾਈ ਜਾਨੀ ਹੈਗੀ। ਮੈਨੂੰ
ਨਾ ਜਾਨੀ ਕਾਹਨੂੰ, ਆ ਜਾ ਕੁੜੇ, ਠੰਡਾ ਠੁੰਡਾ ਪੀ ਕੇ ਜਾਈ, ਆ ਜਾ ਘਰੇ।
ਨਹੀਂ ਨਹੀਂ, ਠੰਡਾ ਠੰਡਾ ਪੀਤਾ ਹੀ ਆ ਬਸ।
ਨਾ
ਮੈਂ ਇੱਕ ਮਾੜਾ ਜਿਹਾ ਤਾਏ ਕੇ ਘਰੇ ਜਾਇਆ ਮੈਂ, ਚੰਗਾ ਫੇਰ ਆਉਣੀ ਆ ਠਹਿਰ ਕੇ।
ਨਾ ਨਾ ਠਹਿਰ ਕੇ ਕੀ ਕਰਨ ਆਵੇਂਗੀ? ਵੱਡੀ ਚਲਾਕ, ਮਸੀਂ ਆਈ ਸੀ ਸੱਸ ਨਾਲ ਲੜ ਕੇ ਬੈਗ ਚੱਕ ਕੇ। ਬੁੜੀ ਨੇ ਮੈਨੂੰ ਫੋਨ ਕਰਤਾ, ਕਹਿੰਦੀ ਹਾਂ ਇੱਥੇ ਆਉਂਦੀ ਹੈ ਲੜ ਕੇ ਮੇਰੇ ਨਾਲ, ਬੈਗ ਚੱਕ ਲਿਆ, ਕਹਿੰਦੀ ਛੁੱਟੀਆਂ ਮਿਲੀਆਂ ਨੀ, ਕਹਿੰਦੀ ਆਪਦੇ ਸਾਂਭ ਪੋਤੇ ਪੋਤੀਆਂ।
ਤਾਏ ਕੇ ਘਰੇ ਜਾਨੀ ਆ, ਮਾੜਾ ਜਿਹਾ ਬੇਬੇ ਨੂੰ ਭੇਜਦੀ ਉੱਥੇ।
ਨਾ ਨਾ ਨਾ, ਬੇਬੇ ਬੂਬੇ ਨਹੀਂ ਆਉਂਦੀ, ਬੇਬੇ ਤਾਂ ਹੈ ਨਹੀਂ, ਬੇਬੇ ਤਾਂ ਗਰਾਂ ਗਈ ਹੋਈ ਹੈਗੀ।
ਕੋਈ ਨੀ, ਕੋਈ ਨੀ, ਭੇਜਦੀ ਮੈਂ, ਫਿਰ ਜਾਣਾਗਾ ਹੁਣੀ, ਭੇਜਦੀ ਤਾਏ ਕੇ ਘਰੇ।
ਨਾ ਹੀ ਤੇਰਾ ਬਾਈ ਆਵੇ, ਜੇ ਤਾਂ ਘਰੇ ਆਉਣਾ ਤਾਂ ਆ ਜਾ, ਤੇ ਨਹੀਂ ਐ ਕਰ ਉੱਥੋਂ ਹੀ ਚੜ ਜੀ ਬਸ।
ਨਹੀਂ, ਤੂੰ ਭੇਜ ਦੇ ਤਾਏ ਕੇ ਘਰੇ।
ਮੈਂ ਤੈਨੂੰ ਇੱਕ ਵਾਰੀ ਦੱਸਤਾ, ਛੁੱਟੀਆਂ 'ਚ ਵੀ ਨਾ ਆਈ ਉਰੇ ਬੈਗ ਚੱਕ ਕੇ ਲੈ ਕੇ ਨਾ ਆਈ, ਆਪਦੇ ਜਵਾਕਾਂ ਦੀ ਨੰਦ ਕੋਲੇ ਭੇਜ ਦੀ। ਵਗ ਜਾ ਵਗ ਜਾ ਵਗ ਜਾ, ਵਗ ਜਾ, ਬਾਹਲੀ ਸਿਆਣੀ ਆ।
ਆਏਂ ਕਿਉਂ ਕਰਦੀ ਹੁੰਨੀ ਆ ਤੂੰ? ਚੱਲ ਆ ਜਾਨੀ ਆ ਫਿਰ ਮੈਂ, ਚੱਲ ਆ ਜਾਨੀ ਆ ਫਿਰ।
ਨਾ ਨਾ ਨਾ, ਮੈਂ ਨਹੀਂ ਛੱਡਦੀ, ਮੈਂ ਨਹੀਂ ਬਾੜਦੀ ਤੈਨੂੰ। ਤੁਹਾਡੀ ਬੁੜੀ ਡੀਕੀ ਜਾਂਦੀ, ਮੈਂ ਤੈਨੂੰ ਦੱਸਾਂ, ਬੁੜੀ ਨੇ ਫੋਨ ਲਾਇਆ ਮੇਰੇ ਕੋਲ, ਇੱਧਰ ਆ ਜਾ, ਚੜਾ ਕੇ ਆਊਂ ਅੱਡੇ ਤੇ ਖਿੱਚ ਕੇ।
ਨਹੀਂ ਚੱਲ ਕੋਈ ਨਾ ਫਿਰ ਕਹਿ। ਆਏ ਕਿਵੇਂ ਚੜਾ ਕੇ ਆਏਂਗੀ? ਮੈਂ ਤਾਂ ਜਾ ਨਹੀਂ, ਮੈਂ ਤਾਂ ਜਾਂਦੀ ਨਹੀਂ।
ਤੂੰ ਇੱਧਰ ਆ, ਮੈਂ ਤੈਨੂੰ ਲੈ ਕੇ ਜਾਊਂ ਖਿੱਚ ਕੇ। ਮੇਰੇ ਕੋਲ ਤਾਂ ਫੋਨ ਆਈ ਨਾ, ਮੈਂ ਤਾਂ ਲੈ ਕੇ ਜਾਊਂ, ਮੈਂ ਨਹੀਂ ਵੜਦੀ ਘਰੇ ਆਪਦੇ।
ਨਹੀਂ, ਮੈਂ ਨਹੀਂ ਜਾਂਦੀ। ਚੱਲ ਫਿਰ ਮੈਂ ਵਗ ਜਾਨੀ ਆ।
ਚੱਲ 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 ਚੱਲ, ਤੈਨੂੰ ਛੱਡ ਕੇ ਆਊਂ।
ਫਿਰ ਅੱਜ ਤੋਂ ਬਾਅਦ ਮੈਂ ਆਉਂਦੀ ਹੁੰਦੀ ਨਹੀਂ, ਇੰਨੀ ਗੱਲ ਯਾਦ ਰੱਖੀ।
ਕੋਈ ਨੀ, ਛੁੱਟੀਆਂ ਮੇਰੇ ਆ ਜੀ, ਆ ਜੀ ਛੁੱਟੀਆਂ ਮੇਰੇ,
ਬਸ ਹੁਣ ਛੁੱਟੀਆਂ ਹੀ ਨਹੀਂ ਆ।
ਕੋਈ ਨੀ ਫੇਰ ਆ ਜੀ, ਲੜ ਕੇ ਆਈਆਂ ਹੁਣ।
ਗੱਲ ਸੁਣ ਪਹਿਲਾਂ ਮੇਰੀ, ਤੂੰ ਐਂ ਕਰ ਹਰਪ੍ਰੀਤ, ਗੱਲ ਸੁਣ ਮੇਰੀ, ਠੰਡੇ ਦਿਮਾਗ ਨਾਲ ਇੱਥੇ ਖੜ ਪਹਿਲਾਂ, ਪਿੱਛੇ ਹੋ ਕੇ ਖੜ ਮਾੜਾ ਜਿਹਾ।
ਹਾਂ ਚੱਲ ਦੱਸ ਗੱਲ ਕੀ ਐ, ਦੱਸ ਦੇ। ਉਹ ਲੈ ਲੈ ਗੁਰੂ,
ਮੇਰੇ ਪੇਕਿਆਂ ਦਾ ਘਰ ਆ, ਮੈਂ ਤਾਂ ਜਾਊਂਗੀ।
ਦੇਖ ਲੈ ਨੀ, ਅੱਗੇ ਮੇਰੇ ਪੇਕਿਆਂ ਦਾ ਘਰ ਐ, ਮੈਂ ਤਾਂ ਜਾਊਂਗੀ।
ਆ ਜਾ, ਆ ਜਾ, ਘਰੀ ਆ ਜਾ।
ਚੱਲ ਚੱਲ, ਤੇਰੀਆਂ ਘਰੀ ਕੱਢੂ ਰੜਕਾਂ, ਤੂੰ ਦੇਖਦੀ ਜਾਈਂ। ਜੇ ਤੇਤੋਂ ਸਾਰਾ ਕੰਮ ਨਾ ਕਰਵਾਇਆ, ਭਾਂਡੇ ਤੇ ਇੱਥੋਂ ਮੰਜਾਊਂ, ਸਬਜ਼ੀ ਤੇ ਇੱਥੋਂ ਧਰਾਊਂ, ਸਾਰਾ ਕੁਛ ਕਰਾਊਂ ਤੇ ਇੱਥੋਂ। ਮਿਸਤਰੀਆਂ ਨੂੰ ਚਾਰ ਵਾਰੀ ਚਾਹ ਕਰਕੇ ਦੇਣੀ ਹੈ, ਚਾਹ ਇਸੇ ਤੋਂ ਕਰਾਇਆ ਕਰੂੰ। ਜਦੋਂ ਇੱਕ ਦਿਨ ਕਰਾਇਆ ਕੰਮ, ਤੂੰ ਤਾਂ ਉਹਦੀ ਭੱਜੇਂਗੀ ਬੈਗ ਚੱਕ ਕੇ। ਬੁੜੀ ਵਿਚਾਰੀ ਫੋਨ ਕਰੀ ਜਾਂਦੀ ਆ ਵੀ ਭੇਜਦੀ, ਮੈਂ ਕਹਿ ਦੂੰ ਮਾਸੀ ਨੂੰ, ਮਾਸੀ ਉਹ ਤਾਂ ਅੱਜ ਆਉਂਦੀ ਨਹੀਂ ਰਹੂਗੀ, ਅੱਜ ਦੇ ਦਿਨ 'ਚ ਹੀ ਮੈਂ ਇਹਦੇ ਬਲ ਕੱਢ ਦੂੰਗੀ।
ਕੁੜੇ ਉਹ ਮੈਨੂੰ ਐ ਲੱਗਦਾ ਕਿ ਮੇਰੇ ਤਾਂ ਧੀ ਆਉਂਦੀ ਆ ਰਾਜਵੀਰ।
ਸਤਿ ਸ੍ਰੀ ਅਕਾਲ ਬੇਬੇ,
ਸਤਿ ਸ੍ਰੀ ਅਕਾਲ ਪੁੱਤ, ਕੀ ਸੋਹਣਾ ਦਿਨ ਚੜਿਆ।
ਹੋਰ ਕਿਵੇਂ ਆ?
ਠੀਕ ਆ ਪੁੱਤ, ਤੇ ਤੂੰ ਕਿਵੇਂ ਰਾਜਵੀਰ, ਛੁੱਟੀਆਂ ਹਜੇ ਹੋਈਆਂ ਨੀ, ਤੂੰ ਕਿਵੇਂ ਆ ਗਈ ਪਹਿਲੀਆਂ ਜੀਆਂ ਚ?
ਬੇਬੇ? ਮੇਰੇ ਤਾਂ ਜਦੋਂ ਮਾੜਾ ਜਿਹਾ ਦਿਮਾਗ 'ਚ ਐ ਹੁੰਦਾ ਨਾ ਵੀ ਮੈਂ ਤੰਗ ਜੀ ਆ ਕੰਮ ਤੋਂ, ਮੈਂ ਤਾਂ ਉਹਦੀ ਪੇਕੀ ਉੱਡਿਆ ਨਹੀਂ ਆ। ਹਾਂ ਬੇਬੇ, ਇੱਥੇ ਤਾਂ ਬਾਹਲਾ ਨਜ਼ਾਰਾ, ਏਸੀ ਉਸੀ ਲਾ ਰੱਖਿਆ ਵਧੀਆ।
ਓਹੋ
ਮੇਰਾ ਤਾਂ ਤਾਈਓ ਤਾਂ ਜਾਣ ਨੂੰ ਜੀ ਨਹੀਂ ਕਰਦਾ ਇੱਥੋਂ।
ਕੁੜੇ ਪੁੱਤ, ਫੇਰ ਆਏ ਹੁਣ ਉਹੀ ਗੱਲ, ਤੂੰ ਕੰਮ ਤੋਂ ਫੇਰ ਡਰ ਕੇ ਕਿੰਨਾ ਕੁ ਚਿਰ ਇੱਥੇ ਆਇਆ ਕਰੇਂਗੀ ਸਾਡੇ ਕੋਲੇ?
ਬੇਬੇ, ਜਿੰਨਾ ਚਿਰ ਮੈਨੂੰ ਐਸ ਕਰਨੀ ਓਨਾ ਚਿਰ ਤਾਂ ਕਰਨ ਦੇ। ਪਾਣੀ ਪੂਣੀ ਲਿਆ ਮੇਰੇ ਵਾਸਤੇ, ਚਾਹ ਚੂ ਲਿਆਈ ਸੀ, ਥੱਲੇ ਬਹਿ ਕੇ ਵਧੀਆ ਪੀਵਾਂਗੇ। ਬੁੜੀ ਜੀ ਨੇ ਲਹੂ ਪੀ ਰੱਖਿਆ, ਕੰਮ ਹੀ ਨਹੀਂ ਕਰਦੀ, ਕੰਮ ਹੀ ਨਹੀਂ ਕਰਦੀ, ਮੈਥੋਂ ਕਰਵਾਈ ਜਾਂਦੀ ਸਾਰਾ ਦਿਨ। ਹੁਣ ਕਰਵਾ ਲੇਗੀ ਤੋਂ ਕਰਾਊਗੀ, ਜਾਂਦੀ ਨਹੀਂ 15 ਦਿਨ, ਇੱਥੇ ਹੀ ਰਹੂੰਗੀ।
ਕੁੜੇ ਹੁਣ ਤਾਂ ਕੱਲੀ ਤੋਂ ਕਰਾਵੇਂਗੀ ਆਪਦੀ ਸੱਸ ਤੋਂ ਕੰਮ ਰਾਜਵੀਰ?
ਨਾਲੇ ਇੱਕ ਗੱਲ ਸੁਣ ਲੈ ਬੇਬੇ, ਆ ਮਿਸਤਰੀ ਲਾ ਰੱਖਿਆ ਗਰਲਾਲ ਕਿਆ ਨੇ, ਐਵੇਂ ਨਾ ਹਰਪ੍ਰੀਤ ਨੂੰ ਸਮਝਾ ਦੀ, ਮੇਰੀ ਨਾ ਜਾਨ ਜੀ ਖਾਈ ਜਾਵੇ ਕੰਮ ਨੂੰ, ਮੈਥੋਂ ਨਹੀਂ ਭਾਈ ਕੰਮ ਕਮਾਉਂਦਾ।
ਹਾਂ, ਵਾਹ ਖਰੂ ਕੁੜੇ, ਤੂੰ ਤਾਂ ਰਾਜਵੀਰ ਨਾ ਬਾਹਲੇ ਕੰਮ ਤੋਂ ਡਰਨ ਲੱਗ ਗਈ। ਅੱਗੇ ਤੂੰ ਇੰਨਾ ਕਰਦੀ ਹੁੰਦੀ, ਕੁਮਾਰੀ ਹੁੰਦੀ ਕੰਮ।
ਹੁੰਦਾ ਨਹੀਂ ਬੇਬੇ ਹੁਣ ਮੈਥੋਂ ਕੰਮ।
ਤੇ ਜੇ ਤੂੰ ਹੁਣ ਕਿਤੇ ਠਹਿਰ ਕੇ ਆ ਜਾਂਦੀ, ਫਿਰ ਮੈਂ ਜਵਾਕਾਂ ਨੂੰ ਲੈ ਆਉਂਦੀ।
ਜਵਾਕ ਤਾਂ ਆਪਦੀ ਭੂਆ ਕੋਲੇ ਬਾਗੇ, ਸੁੱਖ ਨਾਲ ਉਹਨਾਂ ਦੇ ਏਸੀ ਊਸੀ ਲੱਗੇ ਨੇ, ਆਪੇ ਸਾਂਭ ਲੂਗੀ, ਉਹਦੇ ਕਿਹੜਾ ਜਵਾਕ ਨੇਗੇ।
ਕੁੜੇ, ਅਸੀਂ ਤਾਂ ਸੁੱਖ ਨਾਲ ਆਪਣੇ ਵੀ ਲੱਗਿਆ ਸੀ, ਆਪਣੇ ਇੱਥੇ ਆ ਜਾਂਦੇ, ਆਪਦੇ ਨਾਨਕੀ ਆ ਜਾਂਦੇ।
ਤੇਰੀ ਨੂੰਹ ਨਹੀਂ ਕਿਸੇ ਕੰਮ ਦੀ, ਮੈਂ ਤਾਂ ਜਵਾਕਾਂ ਨੂੰ ਲੈ ਜਾਂਦੀ ਐ, ਮੈਂ ਕੌਂਸੀ ਜੇ ਜਾਂਦੀ ਰਹਿੰਦੀ ਐ ਮੇਰੇ ਜਵਾਕਾਂ ਨੂੰ।
ਨਹੀਂ ਰਾਜਵੀਰ, ਤੂੰ ਐਵੇਂ ਨਾ ਉਹ ਕਰੀ ਜਾ ਕੇ, ਚੱਲ ਕੋਈ ਨਾ, ਕਿਵੇਂ ਕਰਦੀ ਹੁੰਦੀ ਆ ਵੀ ਤਾਂ ਕਰੀ ਜਾਂਦੀ ਹੈਗੀ, ਐਵੇਂ ਤੂੰ ਵੀ ਨਾ ਬਾਹਲੀਆਂ ਉਹ ਕਰਦੀਆਂ ਨੇ।
ਨੀ ਬੇਬੇ ਤੈਨੂੰ ਤਾਂ ਨਜ਼ਾਰੇ ਨੇ, ਤੂੰ ਤਾਂ ਨਾ ਵਧੀਆ ਬੈਠੀ ਹੈਗੀ ਏਸੀ ਥੱਲੇ। ਤੇ ਹੁਣ ਐਂ ਕਰੀ ਬੇਬੇ ਬਣ ਕੇ, ਜਿਹੜਾ ਕੰਮ ਮੈਨੂੰ ਹਰਪ੍ਰੀਤ ਕਿਹਾ ਕਰੂਗੀ ਉਹ ਤੂੰ ਕਰ ਲਿਆ ਕਰੀ, ਤੇ ਮੈਂ ਤਾਂ ਨਾ ਹੁਣ ਘੰਟਾ ਘੜੀ ਆਰਾਮ ਕਰੂੰਗੀ।
ਹਾਂ ਨਾ, ਪਹਿਲਾਂ ਕਿਹੜਾ ਮੈਂ ਵਿਹਲੀ ਬੈਠੀ, ਮੈਂ ਤਾਂ ਸੁੱਖ ਨਾਲ ਪਹਿਲਾਂ ਵੀ ਕਰਦੀ ਆ, ਕਿਹੜਾ ਮੈਨੂੰ ਕਹਿ ਦਿੰਦੀ ਹੈਗੀ, ਮੈਂ ਤਾਂ ਫਿਰ ਕਰ ਲੈਣੀ ਹੈਗੀ।
ਸੋਡੇ ਕੀ ਮੈਸਾਂ ਨਹੀਂ ਐ ਬੇਬੇ ਕੰਮ ਕਰਨ ਨੂੰ? ਆ ਰੋਟੀ ਪਾਣੀ ਆ, ਝਾੜੂ ਪੋਚਾ ਆ, ਝਾੜੂ ਤਾਂ ਹੁਣ ਕਿਹੜਾ ਲਾਉਂਦਾ ਹੋਊਗਾ, ਮਿਸਤਰੀ ਲੱਗ ਰਿਹਾਗਾ।
ਚੱਲ ਸੁੱਖ ਨਾਲ ਹੁਣ ਸਾਡੇ ਦੇਖਾ ਹੁਣ ਲਾਓ ਕੇ ਇੱਟ ਲੱਗ ਜੂਗੀ ਤੇ ਬਸ ਉਹ ਕਰਦਿਆ ਕਰਾਂਗੇ, ਝਾੜੂ ਜਾਣਾ ਤੜਕੀ ਮਾਰ ਦਿਆ ਕਰਾਂਗੇ, ਕੇਰਾ ਆਥੋਂ ਦੇ ਕਰ ਵਧੀਆ ਪਿਆ ਰਿਹਾ ਕਰੂਗਾ।
ਫੇਰ ਬੇਬੇ ਬੇਬੇ ਮੈਨੂੰ ਕੁਝ ਖਾਣ ਨੂੰ ਬਣਾ ਕੇ ਲਿਆ ਦੇਣਾ ਚਾਹ ਨਾਲ।
ਕੀ ਖਾਵੇਂਗੀ ਤੂੰ, ਮੈਨੂੰ ਐਂ ਦੱਸ ਹੁਣ।
ਐਂ ਕਰਦੇ, ਇੱਥੇ ਕਿਹੜਾ ਗਰਮੀ ਲੱਗਦੀ ਆ, ਪਕੌੜੇ ਬਣਾ ਲਿਆ, ਪਕੌੜੇ ਖਾ ਲਾਂਗੇ ਚਾਹ ਨਾਲ।
ਪਕੌੜੇ?
ਹਾਂ।
ਓਹੋ, ਨੀ ਤੂੰ ਤਾਂ ਨਿੱਕੇ ਜਵਾਕਾਂ ਵਾਂਗੂ ਕਰਦੀ ਆ ਰਾਜਵੀਰ, ਕੋਈ ਨਾ, ਨਾ ਤਾਂ ਮੈਂ ਪਕੌੜੇ ਬਣਾ ਕੇ ਦੇ ਦੂੰਗੀ।
ਮੇਰੀ ਸੱਸ ਦਾ ਨਾ ਤਾਂ ਪਕੌੜੇ ਬਣਾਉਣ ਦੇਵੇ, ਨਾ ਕੜੀ ਚੌਲ ਬਣਾਉਣ ਦੇਵੇ, ਕੁਛ ਨਹੀਂ ਬਣਾਉਣ ਦੇ। ਹਰੇਕ ਚੀਜ਼ ਨੂੰ ਕਹਿੰਦੇ ਭਾਈ ਗਰਮੀ ਆ, ਬਿਮਾਰ ਹੋ ਜਾਏਗੀ। ਨਾ ਮੈਂ ਖਾਣੇ ਮੈਂ ਆ ਬਿਮਾਰ ਮੈਂ ਹੋਊਂਗੀ।
ਆਏ ਬਿਮਾਰ ਕਿੱਧਰ ਹੋ ਜੂ, ਕੋਈ ਨਾ, ਬਥੇਰਾ ਮੀਂਹ ਪੈ ਗਿਆ ਸੁੱਖ ਨਾਲ, ਆਏ ਬਿਮਾਰ ਕਿੱਧਰ ਹੋਈਦਾ।
ਆਹੋ, ਅਮੀ ਦਾ ਤਾਂ ਨਹੀਂ ਪਤਾ ਬਿੰਦ ਝੱਟ ਨੂੰ ਫੇਰ ਪੈਣ ਲੱਗ ਜੇ। ਬੇਬੇ ਬਣ ਕੇ ਪਕੌੜੇ ਬਣਾ ਕੇ ਲਿਆ।
ਕੋਈ ਨਾ ਬਣਾ ਦੂੰ, ਨਾ ਮੈਂ ਚਾਹ ਕਰਦੀ ਆ ਤੇ ਨਾਲੇ ਮੈਂ ਪਕੌੜੇ ਬਣਾ ਦੂੰ ਤੈਨੂੰ।
ਇੱਕ ਪਾਸੇ ਤਾਂ ਚਾਹ ਕਰਦੇ, ਇੱਕ ਪਾਸੇ ਪਕੌੜੇ ਬਣਾ ਲਾ, ਉਦੋਂ ਬਾਅਦ ਖਾ ਪੀ ਕੇ ਚਾਹ ਚੂ ਪੀ ਕੇ ਫੇਰ ਕਰਦੇ ਆ ਕੋਈ ਗੱਲ।
ਨਾ ਨਾ, ਮੈਂ ਤੇ ਜੇ ਤਿਆਰੀ ਕਰ ਦਿਆਂ ਤੇ ਜੇ ਤੂੰ ਹੀ ਕੱਢ ਲੈ ਪਕੌੜੇ।
ਹਾਂ, ਮੈਂ ਨੀ ਰਸੋਈ ਚ ਵੜਦੀ ਬੇਬੇ, ਰਸੋਈ ਚ ਵੜਨ ਵਾਲੀ ਕਿਹੜੀ ਆ ਮੈਂ ਤੈਨੂੰ? ਮੈਂ ਨੀ ਹੁਣ ਏਸੀ ਵਾਲੇ ਕਮਰੇ ਚੋਂ ਨਿਕਲਦੀ।
ਕੋੜੇ ਪੱਖੀ ਲਾ ਲਈ, ਪੱਖੀ ਪਈ ਆ ਆਪਣੀ।
ਪੱਖੀ ਦੀ ਕਿਹੜੀ ਹੁੰਦੀ ਆ ਹਵਾ, ਤੱਤੀ ਹਵਾ ਮਾਰਦੀ ਆ ਪੱਖੀ।
ਨਹੀਂ ਤੂੰ ਤਾਂ ਭਾਵੇਂ ਸੋਹਲ ਹੋ ਗਈ ਬਾਣੀਆਂ ਵਰਗੀ ਜਮਾਂ ਰਾਜਵੀਰ, ਇੰਨਾ ਕੰਮ ਕਰਦੀ ਸੀ, ਹੁਣ ਤੈਨੂੰ ਕੀ ਹੋਇਆ ਪਿਆਗਾ?
ਮੈਥੋਂ ਨੀ ਹੁੰਦਾ ਬੇਬੇ ਕੰਮ ਕੁੰਮ ਹੋਣਾ।
ਤੈਨੂੰ ਕੰਮ ਤੋਂ ਡਰਦੀ ਇੱਥੇ ਭੱਜ ਆਈ, ਐ ਨੀ ਪਤਾ ਸਕਦੀ ਇੱਥੇ ਫੋਨ ਕਰ ਦੇ।
ਲੋਕਾਂ ਨੇ ਤਾਂ ਕਹਿਣੀ ਕਹਿਣਾ, ਤੂੰ ਤਾਂ ਨਾ ਕਹਿ, ਤੂੰ ਤਾਂ ਮੇਰੀ ਮਾਂ, ਤੈਨੂੰ ਤਾਂ ਪਤਾ ਚੰਗਾ ਭਲਾ।
ਕੋੜੇ ਆਏ ਆਖਣਗੇ ਵੀ ਹਜੇ ਜੇ ਛੁੱਟੀਆਂ ਨਹੀਂ ਮਿਲੀਆਂ ਤੇ ਵੀ ਪਹਿਲੀਆਂ ਦੇ ਪੇਕੀ ਉੱਡ ਗਈ, ਵੀ ਉਹਨਾਂ ਨੇ ਵੀ ਨਹੀਂ ਆਏ ਆਖਿਆ।
ਕੋਈ ਨਾ, ਨਾ ਮਿਲਣ ਤੇ ਛੁੱਟੀਆਂ ਨੂੰ, ਮੈਂ ਕਿਹੜਾ ਕਾਲਜ ਚ ਪੜ੍ਹਦੀ ਆ। ਜਾਂ ਤੂੰ ਪਕੌੜੇ ਬਣਾ ਕੇ ਲਿਆ ਮੇਰੇ ਵਾਸਤੇ।
ਬਣਾ ਕੇ ਲਿਆਉਣੀ ਆ, ਮੈਂ ਚਾਹ ਕਰਦੀ ਆ, ਟਾਈਮ ਲੱਗੂ ਕਿਤੇ ਜਵਾਕਾਂ ਵਾਂਗੂ ਬੋਲਣਾ ਮਾਰਨ ਲੱਗ ਜੀ ਵੀ ਆ ਲਿਆ ਬੇਬੇ ਲਿਆ ਕੇ ਨਾ।
ਚੱਲ ਬੇਬੇ ਜਾ ਬਣਾ ਲਿਆ, ਨਹੀਂ ਬੋਲ ਮਾਰਦੀ, ਬੇਲੀ ਆ ਮੈਂ ਕਿਹੜਾ ਕੋਈ ਕੰਮ ਕਰਨਾ। ਆਹ ਜਿਹੜਾ ਪੇਕੀ ਆ ਕੇ ਪੈਣ ਦਾ ਨਜ਼ਾਰਾ ਇਹ ਤਾਂ ਕਿਤੇ ਨਹੀਂ ਹੈਗਾ, ਇੱਥੇ ਤਾਂ ਸਵਰਗ ਹੀ ਹੈ।
3 4 5 6 7 8 9 10 11।
ਉਹ ਤਾਂ ਪਰਚੀ ਬਣਾ ਕੇ ਦੇ ਕੇ ਗਏ ਆ, ਉਹ ਪਈ ਐ
ਉਹ ਇੱਟਾਂ ਗਿਣੀਆਂ ਤੇ ਟੈਲਾਂ
ਟਾਈਲਾਂ ਦੇ ਅੰਦਰ ਪਰਚੀ ਪਈ ਐ, ਉਹ ਤੇ ਲਿਖ ਕੇ ਦੇ ਕੇ ਗਏ ਨਾ ਟਾਈਲਾਂ ਤਾਂ। ਗੱਲ ਮੈਂ ਤੈਨੂੰ
ਉਹ ਨਾਲ ਦੀ ਨਾਲ ਮਿਸਤਰੀਆਂ ਨੇ ਚੱਕ ਵੀ ਲਈਆਂ ਹੋਣਗੀਆਂ, ਗਿਣਤੀ ਤਾਂ ਪਹਿਲਾਂ ਕਰਨੀ ਤੀ ਆਪ।
ਉਹ ਗਿਣਤੀ ਇਹਨਾਂ ਨੇ ਕਰ ਲਈ ਸੀ, ਲਿਖੀਆਂ ਪਈਆਂ ਸੀ, ਤੈਨੂੰ ਇੱਕ ਵਾਰੀ ਕਹਤਾ, ਮੈਨੂੰ ਐ ਲੱਗਦਾ ਹੈ ਵੀ 2100 ਟਾਈਲ ਹੈ।
2100?
ਆਹੋ, ਲਿਖ ਕੇ ਤੇਰੀ ਪਈ ਆ ਉੱਥੇ। ਤੇ ਮੈਂ ਤਾਂ ਤੈਨੂੰ ਐ ਕਹਿੰਦੀ ਸੀ, ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਦੱਸਾਂ।
ਐਂ ਤਾਂ ਖਰ ਘੱਟ ਲਾਉਂਦੇ ਨਹੀਂ ਉਹ। ਕੀ ਗੱਲ ਸੁਣਾ ਤੇਰੀ ਮੈਂ?
ਛੁੱਟੀਆਂ ਅਜੇ ਮਿਲੀਆਂ ਨਹੀਂ, ਦੇਖ ਤੇਰੀ ਭੈਣ ਆ ਗਈ ਝੋਲਾ ਚੱਕ ਕੇ। ਜਦੋਂ ਦੇਖ ਗਿਆ ਬਾਹਰ ਗਏ ਮਿਸਤਰੀ ਵੀ ਮਿਸਤਰੀ ਲਾ ਰੱਖਿਆ, ਲਾਓ ਕਿੱਟ ਲਾਈ ਜਾਂਦੇ ਆ, ਬੈਗ ਲੈ ਕੇ ਪੁੱਠੀ ਭੱਜ ਲਈ, ਗਲੀ ਪੈ ਗਈ।
ਮੁੜ ਗਈ ਤੇ ਭੈਣ ਦੇਖ ਕੇ।
ਹਾਂ, ਮੈਂ ਨਾ ਖਿੱਚ ਖਿੱਚ ਕੇ ਲਿਆਈਆਂ ਮਸਾਂ।
ਕਿੱਧਰ ਭਾਗੀ ਤੀ?
ਹਾਂ, ਗਲੀ ਪੈ ਗਈ ਪੁੱਠੀ। ਕਹਿੰਦੀ ਨਾ ਨਾ, ਮੈਂ ਨਹੀਂ ਕਹਿੰਦੀ ਆਉਂਦੀ, ਮੈਂ ਤਾਂ ਜਾਨੀ ਆ। ਫੇਰ ਪਤਾ ਨਹੀਂ ਕੀ ਹੋਇਆ ਦਿਮਾਗ ਨੂੰ, ਫੇਰ ਕਹਿੰਦੀ ਮਾੜੀ ਜਿਹੀ ਹਰਪ੍ਰੀਤ ਮੇਰੀ ਗੱਲ ਸੁਣ, ਫੇਰ ਅੰਦਰ ਨੂੰ ਉੱਡ ਆਈ। ਕਹਿੰਦੀ ਮੈਂ ਤਾਂ ਰਹੂੰਗੀ ਕਿ ਮੈਂ ਤਾਂ ਕਿ ਚੱਲ ਕੋਈ ਨਹੀਂ, ਮੈਂ ਬੇਬੇ ਕੋਲੇ ਜਾਂਦੀ ਹਾਂ, ਬੇਬੇ ਨਾਲ ਗੱਲ ਕਰਦੀ ਹਾਂ। ਦੇਖ ਹੁਣ ਆ ਤਾਂ ਗਈ ਕੁੜੀ, ਕੱਲ ਨੂੰ ਜਦੋਂ ਛੁੱਟੀਆਂ ਚ ਆਊਗੀ ਸੌ ਪਕਵਾਨ ਬਣਾ ਬਣਾ ਖਾਂਦੀ ਐ ਮੈਥੋਂ, ਕਦੇ ਕਦੇ ਮੇਰੇ ਜਵਾਕਾਂ ਨੂੰ ਆਹ ਚੀਜ਼ ਬਣਾ ਦੇ, ਕਦੇ ਉਹ ਚੀਜ਼ ਬਣਾ ਦੇ। ਛੁੱਟੀਆਂ ਤੋਂ ਪਹਿਲੀ ਹੁਣ ਆਈ ਐ, ਹੁਣ ਮੈਂ ਕਰਾਉਂਗੀ ਉਹ ਤੋਂ ਕੰਮ, ਤੂੰ ਐ ਨਾ ਆਖੀ ਮੇਰੀ ਭੈਣ ਤੋਂ ਕੰਮ ਨਾ ਕਰਾਈ।
ਨਾ ਜਦੋਂ ਛੁੱਟੀਆਂ ਨਹੀਂ ਹੋਈਆਂ ਤੀ ਫਿਰ ਭੈਣ ਆ ਕਿਵੇਂ ਗਈ?
ਹੂੰ।
ਮੈਨੂੰ ਗੱਲ ਦੀ ਸਮਝ ਨਹੀਂ ਆ ਰਹੀ। ਫਿਰ ਤੂੰ ਆਏ ਗਈ?
ਬੁੜੀ ਨਾਲ ਲੜ ਕੇ ਆਈ ਐ।
ਅੱਛਾ, ਬੁੜੀਆਂ ਲੜ ਕੇ ਆਈ ਐ।
ਆਹੋ, ਸੱਸ ਨਾਲ ਲੜ ਕੇ ਆਈ ਐ ਕੰਮ ਪਿੱਛੇ।
ਨਾ ਫਿਰ ਮੇਰੀ ਗੱਲ ਸੁਣ, ਆ ਮਿਸਤਰੀ ਨੂੰ ਦੇਖ ਕੇ ਫਿਰ ਮੁੜੀ ਕਿਉਂ ਤੀ? ਕੀ ਗੱਲ ਹੋ ਗਈ ਤੀ?
ਲੈ ਕੰਮ ਦੇਖ ਕੇ ਵੀ ਕੰਮ ਸਹੁਰਿਆਂ ਤੋਂ ਉੱਡੀ, ਮੈਂ ਕਹਿੰਦੀ ਆ ਕੰਮ ਦੇਖ ਕੇ ਗਾਹਾਂ ਪੇਕੇ ਕੰਮ ਚੱਲੀ ਜਾਂਦਾ, ਪੇਕਿਆਂ ਤੋਂ ਫੇਰ ਪੁੱਠੀ ਉੱਡ ਲਈ।
ਅੱਛਾ, ਵੀ ਮੈਨੂੰ ਕੰਮ ਕਰਨਾ ਪਊ, ਸਮਝ ਗਿਆ ਮੈਂ ਤੇਰੀ ਗੱਲ। ਉਹ ਕਹਿੰਦੇ ਹੁੰਦੇ ਆ ਕਿ ਮੁੱਸਾ ਭੱਜਿਆ ਮੌਤ ਤੋਂ ਮੌਤ ਅੱਗੇ ਖੜੀ।
ਹਾਂ, ਮੌਤ ਅੱਗੇ ਖੜੀ, ਉਹ ਗੱਲ ਹੋ ਗਈ ਵਿਚਾਰੀ ਨਾਲ।
ਉਹਨੂੰ ਐ ਘਰੇ ਕੰਮ ਨਾਲ ਲੜਦੀ ਤੀ ਮਾਸੀ ਨਾਲ ਵੀ ਇੱਥੇ ਮੈਨੂੰ ਕੰਮ ਕਰਨਾ ਪਊਗਾ।
ਹਾਂ, ਇੱਥੇ ਵੀ ਕੰਮ ਕਰਨਾ ਪਊਗਾ, ਤਾਂ ਪੁੱਠੀ ਭੱਜਦੀ ਸੀ।
ਉਹ ਮੈਂ ਮੇਰੀ ਗੱਲ ਸੁਣ ਲੈ, ਮੈਂ ਹੁਣ ਕਹਿ ਤਾਂ ਸਕਦਾ ਨਹੀਂ ਮੇਰੀ ਭੈਣ ਹੈ।
ਹਾਂ,
ਰਾਜਵੀਰ ਤਾਂ ਨਾ ਆਪਣੀ ਜਮਾ ਕੰਮ ਚੋਰ ਹੈ,
ਜਮਾ ਉਹੀ ਗੱਲ ਜਿਵੇਂ ਕਹਿੰਦੇ ਹੁੰਦੇ ਆ, ਆਪਦੀ ਦੇਹ ਵੀ ਖਰਾਬ ਕਰ ਰੱਖੀ ਹੈ ਚੰਦਰੀ ਨੇ, ਏਸੀ ਥੱਲੇ ਪੈ ਪੈ ਕੇ ਡੱਕਾ ਹੀ ਨਹੀਂ ਤੋੜਦੀ, ਐ ਜੀ ਹੋਈ ਪਈ ਆ ਮਗਰਮੱਛ ਵਰਗੀ।
ਕਿਵੇਂ ਫੁੱਲੀ ਜਾਂਦੀ ਹੈ ਦੇਖ ਲੈ।
ਆਹੋ,
ਉਹ ਕਹਿੰਦੀ ਆਪਾਂ ਸੋਹਣੇ ਨਹੀਂ ਲੱਗਦੇ ਕੰਮ ਤਾਂ।
ਤੂੰ ਤਾਂ ਨਹੀਂ ਸੋਹਣਾ ਲੱਗਦਾ। ਦੇਖ ਮੈਨੂੰ ਉਹੀ ਗੱਲ 15 ਦਿਨ ਹੋ ਗਏ ਤੈਨੂੰ ਕਹਿੰਦੀ ਨੂੰ ਵੀ ਮੇਰੀ ਮਾਂ ਬਿਮਾਰ ਹੈ, ਮੈਂ ਪਤਾ ਲੈ ਕੇ ਆਉਣਾ, ਮੈਂ ਪਤਾ ਲੈ ਕੇ ਆਉਣਾ। ਮੈਂ ਲੈ ਕੇ ਆਉਣੀ ਆਦੀ ਮਾਂ ਦਾ ਪਤਾ, ਤੇ ਦੋਨੇ ਮਾਵਾਂ ਧੀਆਂ ਕਰਨਗੀਆਂ ਕੰਮ। ਬੇਬੇ ਵੀ ਅੰਦਰ ਪਈ ਰਹਿੰਦੀ ਹੈ, ਬੇਬੇ ਵੀ ਨਹੀਂ ਡੱਕਾ ਤੜਾਉਂਦੀ ਮੇਰੇ ਨਾਲ ਜਮਾ। ਬੇਬੇ ਨੇ ਸਬਜ਼ੀ ਤੱਕਰ ਨਹੀਂ ਚੀਰੀ, ਉਹ ਦੇਖ ਲਾ।
ਕੋਈ ਨਹੀਂ ਕੋਈ, ਮੈਂ ਕਹਿ ਦੂੰਗਾ ਭੈਣ ਨੂੰ।
ਹਾਂ
ਹੁਣ ਆਪਾਂ ਨੂੰ ਦੇਖਿਆ ਸਰਦਾ ਨਹੀਂ, ਮਿਸਤਰੀ ਕੰਮ ਤਾਂ ਕਰਾਊਗੀ, ਇੱਥੇ ਤਾਂ ਕਰਨੀ ਪਊ ਨਾ।
ਹਾਂ,
ਮੇਰੀ ਗੱਲ ਸੁਣ ਲੈ, ਕੰਮ ਬਿਨਾਂ ਤਾਂ ਰੋਟੀ ਕਿਤੇ ਨਹੀਂ ਮਿਲਦੀ, ਕਿਤੇ ਮਰਜ਼ੀ ਵਗ ਜੇ ਬੰਦਾ।
ਕਿਤੇ ਨਹੀਂ ਮਿਲਦੀ। ਚਲ ਕੋਈ ਨਹੀਂ, ਮੈਂ ਉਹਨੂੰ ਕਹਿਣੀ ਹੈ, ਤੂੰ ਐਂ ਕਹਿ ਉਹਨੂੰ ਵੀ ਰਾਜਵੀਰ ਮੈਂ ਹਰਪ੍ਰੀਤ ਨੂੰ ਛੱਡ ਕੇ ਆਉਣਾ, ਤੂੰ ਭੱਜ ਕੇ ਮੈਨੂੰ ਮੋਟਰਸਾਈਕਲ ਤੇ ਛੱਡਿਆ, ਤੇ ਉਧਰੋਂ ਕੋਈ ਮੁੰਡਾ ਮੈਨੂੰ ਛੱਡ ਜੂਗਾ, 2 ਦਿਨ ਮੈਂ ਲਾ ਆਉਂਗੀ।
ਹਾਂ
ਹੁਣ ਤਾਂ ਉਹ ਆਈ ਹੈ, ਆਪਾਂ ਨੂੰ ਵੀ ਲਾ ਆਇਆ ਉਹਦਾ।
ਚੱਲ ਠੀਕ ਹੈ, ਮੈਂ ਛੱਡਿਆ ਮੈਂ ਤੈਨੂੰ।
ਚੱਲ ਚੱਲ ਤੂੰ ਕਹਿ ਤੇਰੀ ਭੈਣ ਨਾਲ ਗੱਲ ਕਰ ਵੀ ਹਰਪ੍ਰੀਤ ਨੂੰ ਛੱਡ ਕੇ ਆਉਣਾ, ਫੇਰ ਦੇਖੀ ਭਲਾ ਕੀ ਬੋਲਦੀ ਹੈ। ਜੇ ਬੈਗ ਚੱਕ ਕੇ ਪੁੱਠੀ ਨਾ ਭੱਜੀ ਤੇਰੀ ਭੈਣ, ਤੇਰੀ ਭੈਣ ਨੂੰ ਤਾਂ ਭਜਾਉਣਾ ਹੈ ਮੈਂ। ਹੈਂ, ਨਾ ਕੋਈ ਛੁੱਟੀਆਂ, ਨਾ ਕੋਈ ਲੈਣਾ, ਨਾ ਕੋਈ ਦੇਣਾ, ਚੱਕਦੀ ਐ ਬੈਗ ਉਰੇ, ਚੱਕਦੀ ਐ ਬੈਗ ਉਰੇ, ਠੂ ਪੇਕੀ ਠੂ ਪੇਕੀ, ਬਸ ਵੀ ਪੇਕੀ ਤਾਂ ਮੁਫਤ ਦਾ ਮਿਲਦਾ ਖਾਣ ਨੂੰ ਬੈਠੀ ਨੂੰ। ਚੰਗਾ ਮਾਂ ਇਹਨਾਂ ਬੈੱਡ ਤੇ ਬਹਿ ਜਾਂਦੀਆਂ ਮਾਵਾਂ ਧੀਆਂ, ਉੱਤੋਂ ਛੱਡ ਲੈਂਦੀਆਂ ਚੰਗਾ ਏਸੀ, ਕਦੇ ਕਹਿੰਦੀਆਂ ਪਕੌੜੇ ਬਣਾ ਲਾ, ਕਦੇ ਕੁਛ ਬਣਾ ਲਾ। ਆ ਦੇਖ ਲਾ ਕਿਹੜੀ ਰੁੱਤ ਆ ਹੁਣ ਕੋਈ ਪਕੌੜਿਆਂ ਦੀ। ਬੇਬੇ ਚਾਹ ਨਾਲ ਪਕੌੜੇ ਕੱਢੀ ਬੈਠੀ ਸੀਗੀ, ਤੇ ਜਦੋਂ ਮੈਂ ਕੋਲੇ ਗਈ ਮਾਵਾਂ ਧੀਆਂ ਕਹਿੰਦੀਆਂ ਨਾ ਇਹ ਤਾਂ ਰਾਜਵੀਰ ਖਾਤਰ ਕੱਢੇ ਸੀ, ਦੋ ਕੋਨੇ ਖਾ ਲਏ, ਬਾਹਲੇ ਨਹੀਂ ਬਣਾਏ ਪੁੱਤ ਗਰਮੀ ਐ, ਤੈਨੂੰ ਤਾਂ ਗਰਮੀ ਲੱਗ ਜੂ, ਤੂੰ ਗਰਮੀ 'ਚ ਕੰਮ ਕਰਦੀ ਐ।
ਆ ਬਾਈ ਪਤਾ ਨਹੀਂ ਕਦੋਂ ਕਾਊਗਾ, ਮੈਂ ਤਾਂ ਤੇਜ਼ਾਬ ਬਣਿਆ ਪਿਆ, ਮੈਂ ਤਾਂ ਪਕੌੜੇ ਬਾਹਲੇ ਖਾ ਲਏ ਹੁਣ। ਆ ਗਿਆ ਬਈ, ਸਤਿ ਸ੍ਰੀ ਅਕਾਲ ਬਈ।
ਸਤਿ ਸ੍ਰੀ ਅਕਾਲ ਭੈਣੇ।
ਤੂੰ ਕਿੱਥੇ ਗਿਆ ਸੀ? ਮੈਂ ਤਾਂ ਕਦੋਂ ਦੀ ਡਿੱਕੀ ਜਾਨੀ ਆ।
ਭੈਣੇ ਮੈਂ ਤਾਂ ਨਾ ਇੱਥੇ ਆ ਬਾਹਰ ਕੇ ਟੈਲਾਂ ਲਾਈਆਂ, ਤੂੰ ਗਿਣੀ ਜਾਂਦਾ ਸੀ, ਉਦੋਂ ਮੈਂ ਘਰੇ ਨਹੀਂ ਸੀਗਾ। ਤੂੰ ਤਾਂ ਬਾਲਾ ਵਧੀਆ ਕਰਿਆ।
ਅੱਛਾ।
ਉਹ ਸਾਨੂੰ ਤਾਂ ਲੈ ਇੰਨਾ ਕੰਮ ਸੀਗਾ, ਆਪਾਂ ਮਸ਼ੀਨ ਲਾ ਰੱਖੀ ਤੀ ਖੇਤ ਆ, ਮਿੱਟੀ ਚੱਕੀ ਜਾਂਦੀ ਸੀ, ਵਾਹਣ ਸੈੱਟ ਕਰੀ ਜਾਂਦੀ ਸੀ।
ਹਾਂ, ਅੱਛਾ।
ਉਹਨਾਂ ਨੇ ਤੈਨੂੰ ਪਤਾ ਮਿਸਤਰੀ ਕਈ ਨੇਗੇ, ਚਾਹ ਪਾਣੀ ਤੇ ਸਾਨੂੰ ਤਾਂ ਚਾਹ ਪਾਣੀ ਦੀ।
ਹੋਰ ਆ ਮਿਸਤਰੀ ਤੁਸੀਂ ਕਿਹੜੇ ਵੇਲੇ ਲਾ ਲਿਆ? ਦੱਸ ਤਾਂ ਦਿਆ ਕਰੋ ਫੋਨ ਤੇ ਬੰਦੇ ਨੂੰ ਵੀ ਭਾਈ ਅਸੀਂ ਤਾਂ ਆਹ ਕੰਮ ਕਰੀ ਜਾਂਦੇ ਆ, ਅਗਲਾ ਨਾ ਆਵੇ।
ਭੈਣੇ ਨਾ ਆਵੇ, ਕਿਹੜੀਆਂ ਗੱਲਾਂ ਕਰੀ ਜਾਨੀ ਐ ਤੂੰ? ਤੇਰੇ ਦਿਮਾਗ ਨੂੰ ਕੀ ਹੋਇਆ?
ਹੋਰ ਹੁਣ ਤੁਹਾਡਾ ਤਾਂ ਪਹਿਲੀ ਕੰਮ ਵਧਿਆ ਪਿਆ, ਉੱਤੋਂ ਮੈਂ ਆ ਗਈ ਕੰਮ ਵਧਾਉਣ ਨੂੰ।
ਨਾ ਮੈਨੂੰ ਹਰਪ੍ਰੀਤ ਨੇ ਐਂ ਦੱਸਿਆ ਤੀ ਕਿ ਭੈਣ ਤਾਂ ਮਿਸਤਰੀ ਹੁੰਦੀ ਹੈ ਕਿ ਮੁੜ ਗਈ ਤੀ, ਕੀ ਗੱਲ ਹੋ ਗਈ ਤੀ?
ਉਹ ਤਾਂ ਮੈਂ ਉਹੀ ਮੁੜ ਗਈ ਸੀਗੀ, ਮੈਂ ਕਿਹਾ ਚੱਲ ਕੰਮ ਜਿਹਾ ਬੜਾ ਵਧਿਆ ਪਿਆ, ਮੈਂ ਕਿਹਾ ਫੇਰ ਆ ਜਾਊਂਗੀ।
ਕਾਂ ਨੂੰ ਭੈਣੇ, ਇਹ ਤਾਂ ਸੁੱਖ ਨਾਲ ਤੂੰ ਵਧੀਆ ਆ ਗਈ ਮੌਕੇ ਤੇ। ਉਹ ਨਾ ਹਰਪ੍ਰੀਤ ਦੀ ਮਾਂ ਬਿਮਾਰ ਤੀ, ਉਹਨੇ ਜਾਣਾ ਤੀ ਆਪਦੇ ਪੇਕੀਆਂ, ਰੁਕੀ ਹੋਈ ਤੀ ਮੈਂ।
ਨਾ ਇੰਨਾ ਕੰਮ ਛੱਡ ਕੇ ਹੁਣ ਉਹ ਪੇਕੀ ਜਾਊਗੀ ਆਪਦੇ ਬਿਨਾਂ ਨੀ, ਨਾਲੇ ਘਰੇ ਲੋਟ ਆਉਂਦਾ ਦਾ ਸਿਆਣਾ ਬਣ ਜਾ ਮਾੜਾ ਮੋਟਾ। ਨਾ ਜੇ ਉਹ ਬਾਗੀ ਘਰੇ ਕਿਵੇਂ ਸੈਟਿੰਗ ਬੈਠੂਗੀ? ਬੰਦੇ ਦਾ 10 ਲਾਈ ਬੈਠਾ।
ਭੈਣੇ ਜਦੋਂ ਹੁਣ ਤੂੰ ਆ ਗਈ, ਸਾਰਾ ਕੰਮ ਧੰਦਾ ਤੂੰ ਸਾਂਭ ਲੇਂਗੀ, ਰੋਟੀਆਂ ਤੂੰ ਬਣਾ ਦਿਆ ਕਰੇਂਗੀ, ਚਾਹ ਪਾਣੀ ਬੇਬੇ ਬਣਾ ਦਿਆ ਕਰੂਗੀ।
ਮੈਥੋਂ ਕਿਹੜੀਆਂ ਰੋਟੀਆਂ ਪੱਕਦੀਆਂ ਨੇ? ਮੈਥੋਂ ਨਹੀਂ ਬਣਦੀਆਂ ਬਣਦੀਆਂ। ਨਾਲੇ ਮੇਰੇ ਤਾਂ ਤੇਜ਼ਾਬ ਬਣਿਆ ਪਿਆ, ਜਾਂ ਭੱਜ ਕੇ ਇਨੋ ਲਿਆ ਕੇ ਦੇ ਮੈਨੂੰ।
ਕੀ ਗੱਲ ਭੈਣੇ, ਕੀ ਖਾ ਲਿਆ ਤੂੰ ਇਹ ਤੂੰ?
ਮੈਂ ਤਾਂ ਪਕੌੜੇ ਖਾ ਲਏ, ਬੇਬੇ ਨੇ ਬਣਾ ਕੇ ਦਿੱਤੇ ਸੀ।
ਉਹ ਤੇਰਾ ਭਲਾ ਹੋ ਜੇ, ਇੰਨੀ ਗਰਮੀ 'ਚ ਪਕੌੜੇ ਕਾਹਨੂੰ ਖਾਣੇ ਤੀ?
ਉਹੀ ਬਣਾਤੇ ਬੇਬੇ ਨੇ ਧੱਕੇ ਨਾਲ ਹੀ, ਮੈਂ ਤਾਂ ਉਹਨੂੰ ਕਿਹਾ ਸੀਗਾ ਵੀ ਨਾ ਬਣਾਈ।
ਭੈਣੇ ਤੂੰ ਇੰਨੀ ਸੋਹਲ ਨਾ ਹੋ, ਸਾਰਾ ਦਿਨ ਏਸੀ ਕਮਰੇ 'ਚ ਪਈ ਰਹਿਣੀ ਐ, ਦੇਖ ਲੈ ਫੁੱਲ ਕੇ ਕਿਵੇਂ ਹੋਈ ਪਈ ਐ ਤੂੰ। ਇਹਦਾ ਦੇ ਦਾ ਕੀ ਕਰਾਏਂਗੀ?
ਓਹੋ, ਇਹ ਤਾਂ ਮੈਂ ਉਹੀ ਬਿਮਾਰ ਜੀ ਰਹਿੰਦੀ ਆ, ਕੰਮ ਮੈਥੋਂ ਹੁੰਦਾ ਨਹੀਂ, ਦਵਾਈਆਂ ਦਵਾਈਆਂ ਨਾਲ ਤਾਂ ਲੱਗਦੀ ਆ ਤੈਨੂੰ। ਰੋਟੀ ਰੋਟੀ ਤਾਂ ਮੈਂ ਘੱਟ ਹੀ ਖਾਂਦੀ ਆ।
ਬਿਮਾਰੀਆਂ ਤਾਂ ਤੈਨੂੰ ਲੱਗਣੀ ਹੀ ਤੀ, ਅੱਜ ਕੱਲ ਪਕੌੜੇ ਕੋਈ ਖਾਂਦਾ ਹੁੰਦਾ? ਤੂੰ ਪਕੌੜੇ ਤਲੀਆਂ ਚੀਜ਼ਾਂ ਖਾਈ ਜਾਨੀ ਐ।
ਤੁਸੀਂ ਤਾਂ ਨਾ ਉਹੀ ਲੱਗਦੇ ਰਹਿੰਦੇ ਹੋ, ਤੁਹਾਨੂੰ ਤਾਂ ਐ ਹੋ ਗਿਆ ਵੀ ਆ ਕੇ ਇਹਨਾਂ ਨੇ ਪਏ ਨੇ ਸਮਾਨ ਖਰਾਬ ਕਰਾਤਾ, ਪਕੌੜੇ ਬਣਵਾ ਲਏ। ਕੋਈ ਨਹੀਂ, ਜਦੋਂ ਸਾਡੇ ਪਿੰਡ ਗਏ ਮੈਂ ਬਣਾ ਕੇ ਦੇ ਦੂੰਗੀ।
ਭੈਣੇ ਮੈਂ ਤਾਂ ਕਮਲੀਏ, ਮੈਂ ਤਾਂ ਸ਼ੁਕਰ ਮਨਾਉਣਾ ਰੱਬ ਦਾ ਵੀ ਤੂੰ ਕੰਮ ਵਾਲੀ ਭੈਣ ਸਾਡੇ ਘਰੇ ਆ ਗਈ, ਸਾਨੂੰ ਤਾਂ ਬਾੜੀ ਲੋੜ ਤੀ ਕੰਮ ਵਾਲੀ ਦੀ।
ਅੱਛਾ, ਹੁਣ ਤੂੰ ਆਪਦੇ ਸਹੁਰੀ ਜਾਣਾ ਹੈ?
ਉਹ ਮੈਂ ਨਾ ਉਹਨੂੰ, ਮੇਰੀ ਗੱਲ ਸੁਣ ਲੈ, ਛੱਡ ਕੇ ਆ ਜਾਣਾ ਮੈਂ ਤਾਂ, ਉਹ ਲਾਇਆ ਉਹ ਦੋ ਦਿਨ।
ਛੱਡ ਕੇ ਤਾਂ ਉਹ ਕੰਮ ਤੋਂ ਟਲਦੀ ਜਾਂਦੀ ਹੈ, ਤੈਨੂੰ ਪਤਾ ਨਹੀਂ ਹੈਗਾ ਉਹਦਾ।
ਨਹੀਂ ਨਹੀਂ ਨਹੀਂ, ਇਹ ਗੱਲ ਨਹੀਂ ਹੈਗੀ, ਉਹ ਤਾਂ ਰੁਕੀ ਹੋਈ ਤੀ, ਉਹ ਤਾਂ ਮਹੀਨਾ ਪਹਿਲਾਂ ਜਾਣਾ ਤੀ ਉਹਨੇ।
ਕਿੱਥੇ ਬੰਦੇ ਨੇ ਆਪਦੇ ਘਰ ਦਾ ਆਪ ਨੂੰ ਭੇਤ ਹੁੰਦਾ, ਆਪ ਦਾਲ ਪਾਣੀ ਧਰਨਾ, ਰੋਟੀ ਪਾਣੀ ਬਣਾਉਣਾ ਹੈ। ਮੈਨੂੰ ਕੀ ਭੇਤ ਐ ਮੈਂ ਨੂਣ ਮਿਰਚ ਵੱਧ ਪਾ ਦਾਂ, ਤੇਲ ਪਾਣੀ ਵੱਧ ਪਾ ਦਾਂ।
ਭੈਣੇ ਕਮਲੀਏ, ਇੱਥੋਂ ਦਾ ਤੂੰ ਤਾਂ ਸੁੱਖ ਨਾਲ ਇੱਥੋਂ ਹੀ ਗਈ ਐ, ਤੂੰ ਤਾਂ ਬਾਲੀ ਵਧੀਆ ਸਬਜ਼ੀ ਬਣਾਉਂਦੀ ਹੁੰਦੀ ਸੀਗੀ।
ਹੁਣ ਨਹੀਂ ਬਣਾਉਣੀ ਆਉਂਦੀ, ਹੁਣ ਤਾਂ ਭੁੱਲ ਗਈ ਮੈਂ, ਬਹੁਤ ਟਾਈਮ ਹੋ ਗਿਆ, ਹੁਣ ਤਾਂ ਮੇਰੀ ਸੱਸ ਹੀ ਬਣਾਉਂਦੀ ਹੈ।
ਕੋਈ ਨਹੀਂ ਕੋਈ ਨਹੀਂ, ਕਿਹਾ ਜਾਂ ਮਰਜ਼ੀ ਬਣਾ ਲਈ ਭਈ, ਮੂੰਗੀ ਦੀ ਦਾਲ ਬਣਾਉਣੀ ਹੁੰਦੀ ਹੈ ਕਿਹੜਾ ਉਹ ਹੈ।
ਚਲੋ ਤਾਂ ਫੇਰ ਦੇਖਾਂਗੇ ਬਈ, ਬਾਅਦ ਚ ਗੱਲ ਕਰਾਂਗੇ। ਭੱਜ ਕੇ ਜਾ, ਮੈਨੂੰ ਡਾਕਟਰ ਤੋਂ ਦਵਾਈ ਲਿਆ ਕੇ ਦੇ ਕਿੰਦੇ ਤੋਂ।
ਕੀ ਲੈ ਕੇ ਦੇਵਾਂ, ਗੋਲੀਆਂ?
ਇੱਕ ਤਾਂ ਤੇਜ਼ਾਬ ਵਾਲੀ ਸ਼ੀਸ਼ੀ ਲਿਆ ਦੇ, ਇੱਕ ਇਨੂ ਵਾਲੀ ਪੁੜੀ ਲਿਆ ਦੇ।
ਉਹ ਤਾਂ ਮੈਂ ਲਿਆ ਦੇਣਾ, ਕੋਈ ਗੱਲ ਨਹੀਂ ਭੈਣੇ, ਹੁਣੀ ਲਿਆਉਣਾ।
ਤੇ ਐਂ ਕਰੀ, ਇੱਕ ਠੰਡੇ ਦੀ ਬੋਤਲ ਵੀ ਫੜ ਹੀ ਲਿਆਈ।
ਉਹ ਤਾਂ ਕੋਈ ਗੱਲ ਨਹੀਂ ਭੈਣੇ, ਫਰਿੱਜ ਹੀ ਠੰਡਾ ਬਥੇਰਾ ਪਿਆ, ਤੂੰ ਪੀ ਲਈ ਤੂੰ।
ਉਹ ਨਹੀਂ, ਆ ਜਿਹੜਾ ਕੋਲਡ ਡਰਿੰਕ ਹੁੰਦੀ ਆ, ਠੰਡੇ ਦੀ ਬੋਤਲ ਲਿਆਈ, ਡਿਊ ਲਿਆਈ ਇੱਕ।
ਅੱਛਾ ਡਿਊ ਡਿਊ, ਕੋਈ ਗੱਲ ਨਹੀਂ ਭੈਣੇ।
ਹਾਂ,
ਭੈਣੇ ਡਿਊ ਦੀ ਗੱਲ ਆ, ਮੈਂ ਕੋਕ ਲਿਆ ਦੂੰ ਤੇਰੇ ਵਾਸਤੇ।
ਚੱਲ ਜਿਹੜਾ ਮਿਲ ਗਿਆ ਠੰਡਾ ਉਹੀ ਲਿਆਈ, ਉਹਦੇ ਨਾਲ ਨਾ ਪਕੌੜੇ ਹਾਜ਼ਮ ਆ ਜਾਣਗੇ।
ਭੈਣੇ ਪਕੌੜੇ ਤੇਰੇ ਹੁਣ ਅਸੀਂ ਹਾਜ਼ਮ ਕਰ ਹੀ ਦੇਵਾਂਗੇ ਕੰਮ ਨਾਲ, ਕੋਈ ਗੱਲ ਨਹੀਂ।
ਚੰਗਾ ਬਈ, ਜਾ ਵਗ ਜਾ। ਚੱਲ ਵਧੀਆ, ਜੇ ਠੰਡੇ ਠੁੰਡੇ ਦੀ ਬੋਤਲ ਲਿਆਵੇ, ਮੇਰੇ ਸਰੀਰ 'ਚ ਸੈੱਟ ਹੋ ਜਾਊਗਾ ਪੀ ਕੇ, ਤੇ ਪਕੌੜੇ ਜੇ ਹਾਜ਼ਮ ਆ ਜਾਣਗੇ। ਇਹਨੂੰ ਜਾਣ ਦੇ ਤਾਂ ਸਹੀ ਆਪਦੇ ਸਹੁਰੀ, ਮੈਂ ਤਾਂ ਖਾ ਪੀ ਕੇ ਉਹਦੀ ਉੱਡ ਜੂੰਗੀ। ਮੈਥੋਂ ਕਿਉਂ ਰੋਟੀਆਂ ਪੱਕਦੀਆਂ? ਮੇਰੇ ਸਹੁਰੀ ਤਾਂ 4 ਜਣਿਆਂ ਦੀਆਂ ਰੋਟੀਆਂ ਨੇ, ਇੱਥੇ 20 ਜਣਿਆਂ ਦੀਆਂ, ਮੈਂ ਤਾਂ ਮਰਨ ਵਾਲੀ ਹੋ ਜੂ ਕੰਮ ਨਾ।
ਲੈ ਸਬਜ਼ੀ ਤਾਂ ਚੀਰਤੀ ਆ ਹੁੰਦੀ ਆ ਬੇਬੇ, ਬੇਬੇ ਨੂੰ ਕਹਿਨੀ ਆ। ਬੇਬੇ ਆ ਲੈ ਫੜ ਭਿੰਡੀਆਂ ਮੈਂ ਚੀਰਤੀਆਂ।
ਹਾਂ ਪੁੱਤ।
ਤੇ ਐਂ ਕਰ, ਰਾਜਵੀਰ ਨੂੰ ਕਹਿ ਦੇ ਬਣਾ ਦੂਗੀ, ਵਿੱਚ ਦੋ ਚਾਰ ਗੰਢੇ ਪਾ ਦੂਗੀ ਤੇ ਇੱਕ ਨਾਲ ਮੂੰਗੀ ਦੀ ਦਾਲ ਬਣਾ ਲਿਓ। ਤੈਨੂੰ ਪਤਾ ਹੀ ਹੈ ਦਿਹਾੜੀਆਂ ਨੂੰ ਤਾਂ ਫਿਰ ਮੂੰਗੀ ਦਾਲ ਦੇਣੀ ਪੈਂਦੀ, ਸਰਦਾ ਨਹੀਂ। ਜਿਹੜੇ ਖੇਤ ਹੁਣ ਕੰਮ ਕਰੀ ਜਾਂਦੇ ਵਿਚਾਰੇ, ਉਹ ਤਾਂ ਰੋਟੀ ਖਾਣਗੇ।
ਹੋ ਫਿਰ ਉਹ ਤਾਂ ਝਿਰੀ ਲੱਗੀ ਪਈ ਆ ਆਪਣੇ ਕੇ ਸੁੱਖ ਨਾਲ ਕਾਏ ਬੰਦੇ ਨੇ।
ਹਾਂ, ਤੇ ਨਾਲੇ ਐਂ ਕਰਿਓ ਭਾਈ, ਐ ਨਹੀਂ ਪਤਾ ਆਥਣੇ ਵੀ ਕਹਿ ਦੇਣ ਵੀ ਰੋਟੀ ਉਹ ਖਾ ਕੇ ਜਾਣਗੇ। ਰੋਟੀ ਬਣਾ ਦਿਓ, ਰਾਜਵੀਰ ਨੂੰ ਖੜੀ ਕਰ ਲਾ ਤੇ ਚੁਰਤੇ ਲਾ ਲਿਓ ਰੋਟੀਆਂ 10 ਜਣਿਆਂ ਦੀਆਂ। ਦੇ ਕਿਤੇ ਗੈਸ ਤੇ ਬਣਾਉਣ ਬਹਿ ਜੇ, ਗੈਸ ਤੇ ਰੋਟੀ ਨਹੀਂ ਪੂਰੀ ਹੁੰਦੀ।
ਨਾ ਨਾ, ਚੁੱਲ੍ਹੇ ਤੇ ਬਣਾਵਾਂਗੇ ਪੁੱਤ ਰੋਟੀ, ਤਵੀ ਧਰ ਲਾਂਗੇ।
ਹਾਂ, ਤੇ ਮੈਂ ਤਾਂ ਇਹਦੇ ਪੇਕੀ ਜਾ ਕੇ ਆਉਣੀ ਆ, ਮੈਂ ਤਾਂ ਇਹਦੀ ਮਾਂ ਦਾ ਪਤਾ ਲੈ ਕੇ ਆਉਣੀ ਆ। ਮੈਂ ਤਾਂ ਕਾਇ ਦਿਨਾਂ ਦਾ ਜਾਣਾ ਸੀ, ਮੈਂ ਤਾਂ ਹੁਣ ਕੰਮ 'ਚ ਨਹੀਂ ਜਾਇਆ।
ਨਾ ਚੱਲ ਕੋਈ ਨਾ ਪੁੱਤ, ਜਾਇਆ। ਦੇਖ ਪਤਾ ਦੇਖ ਹੁਣ ਆਪਣੇ ਮਿਸਤਰੀ ਦਾ ਕੰਮ ਸੀ, ਵਿੱਚ ਆਪਣੀ ਝਿਰੀ ਦਾ ਕੰਮ ਹੋ ਗਿਆ।
ਹਾਂ ਹਾਂ, ਹੋਰ
ਹੁਣ ਚੱਲ ਕੋਈ ਨਾ, ਮੇਰੀ ਧੀ ਆ ਰਹੀ ਹੈ ਰਾਜਵੀਰ, ਤੇ ਹੁਣ ਅਸੀਂ ਮਾਵਾਂ ਧੀਆਂ ਆਪੇ ਰਲ ਕੇ ਕੰਮ ਕਰ ਲਾਂਗੇ। ਤੂੰ ਭਾਵੇਂ 8 ਦਿਨ ਲਾਇਆ,
ਹਾਂ, 8 ਦਿਨ ਕਿੱਥੇ ਬੇਬੇ, ਮੈਂ ਤਾਂ 2 ਦਿਨ ਲਾਇਆ, ਮੈਂ ਇੰਨੀ ਵਾਧੂ ਆ, 2 ਦਿਨ ਰਾਜਵੀਰ ਰਹਿ ਜੇ। ਉਹ ਤਾਂ ਬੁੜੀ ਨਾਲ ਲੜ ਕੇ ਆਈ ਹੈਗੀ ਉੱਥੇ ਕੰਮ ਪਿੱਛੇ। ਦੇਖ ਲਾ ਹੁਣ ਜੇ ਤੇਰੇ ਨਾਲ ਕਰਾਉਂਦੀ ਹੈ, ਤੂੰ ਤਾਂ ਮਾਂ ਬੜਿਆ ਕੇ ਕਰਾਈ ਲਵੇਂਗੀ।
ਮੇਰੇ ਨਾਲ ਤਾਂ ਕਰਾਈ ਦੇਊਗੀ ਆਪਾਂ।
ਲੈ ਮੈਂ ਤਾਂ ਉਹਨੂੰ ਬੋਲ ਮਾਰਦੀ ਆ, ਜਾਂ ਮੋਟਰਸਾਈਕਲ ਕੱਢੋ ਚੱਲੀਏ।
ਚੱਲ ਕੋਈ ਨਾ ਫੇਰ ਚੰਗਾ, ਫੇਰ ਤੁਸੀਂ ਜਾਓ।
ਚੰਗਾ ਫਿਰ ਅਸੀਂ ਤੇ ਜਾਂਦੇ ਆ। ਦੇਖ ਭਾਈ, ਘਰ ਦਾ ਧਿਆਨ ਰੱਖਿਓ, ਹੁਣ ਕੰਮ ਕਰ ਲਿਓ, ਨਾਲੇ ਮੱਝਾਂ ਸਾਂਭ ਲਿਓ।
ਨਾ ਧਿਆਨ ਹੀ ਆ, ਕੋਈ ਆਪੇ ਸਾਂਭ ਲਾਂਗੇ। ਤੂੰ ਐਵੇਂ ਕੰਮ ਦੀ ਸੋਚ ਨਾ ਕਰ, ਮੈਂ ਤੈਨੂੰ ਦੱਸਾਂ ਗੱਲ, ਤੂੰ ਵਗ ਜਾ।
ਚੰਗਾ ਚੰਗਾ, ਲੈ ਜਾਓ, ਲੈ ਮੋਟਰਸਾਈਕਲ ਲੈ ਕੇ ਆ।
ਚੱਲੀਏ ਆਪਾਂ।
ਹਾਂ ਬਸ ਚੱਲਦੇ ਆਂ ਆਪਾਂ ਤਾਂ ਹੈਗੀਆਂ। ਬੇਬੇ ਕਹਿੰਦੀ ਆਪੇ ਕਰ ਲੂਗੀ ਰਾਜਵੀਰ ਕੰਮ,
ਨਾ ਇਹਦਾ ਮੈਂ ਭੈਣ ਨੂੰ ਕਹਿਤਾ ਸੀ, ਭੈਣ ਕਹਿੰਦੀ ਮੈਂ ਬਥੇਰਾ ਕੰਮ ਕਰ ਦੂੰ, ਇਹਦਾ ਮੇਰੇ ਕੰਮ ਕਰੀ ਯਾਦ ਹੀ ਨਹੀਂ ਕੋਈ ਇਹ ਜਿਹੇ।
ਕਹਿਤਾ ਸੀ ਨਾ। ਤੁਸੀਂ ਕਿੱਧਰ ਵਗ ਗਏ ਸੀ?
ਉਹ ਮੈਂ ਕਿੱਧਰ ਜਾਣਾ ਸੀਗਾ?
ਮੈਨੂੰ ਤਾਂ ਐਂ ਜੇ ਲੱਗੇ ਜਿਵੇਂ ਰਾਜਵੀਰ ਨੇ ਕੁਛ ਮੰਗਾਇਆ ਹੁੰਦਾ ਸੋਥੋਂ।
ਓਏ ਉਹ ਤਾਂ ਮੰਗਾਇਆ ਸੀ, ਕੋਕ ਮੰਗਾਇਆ ਸੀਗਾ,
ਅੱਛਾ, ਲਿਆ ਕੇ ਦੇਤਾ।
ਉਹਦਾ ਪੀਲੇ ਪਕੌੜੇ ਪਕੂੜੇ ਖਾ ਲਏ ਦੇਊ ਬਾਹਰ ਸਾਨੂੰ ਆਇਆ ਫਿਰ।
ਆਹੋ, ਉਹ ਤਾਂ ਬੇਸਬਰਿਆਂ ਵਾਂਗੂ ਖਾਂਦੀ ਹੈ ਚੀਜ਼, ਉਦੋਂ ਕਿ ਉਹ ਬੰਦਿਆਂ ਵਾਂਗੂ ਖਾਂਦੀ ਹੈ। ਮਾੜਾ ਬਾਹਰ ਕੱਢ ਲਾ ਮੋਟਰਸਾਈਕਲ। ਲੈ ਚੰਗਾ ਬੇਬੇ,
ਚੰਗਾ ਪੁੱਤ, ਚੰਗਾ, ਵਗ ਜਾਓ।
ਖੜਾ ਲੋ, ਲੱਗ ਗਈ ਮੈਂ। ਚੱਲ ਲੈ ਚੱਲ, 2-4 ਦਿਨ ਲਾਇਆ ਜਿੰਨੇ ਦਿਨ ਤੇਰੀ ਭੈਣ ਕੰਮ ਕਰੂ।
ਚੱਲੀਏ, ਕਹਿ ਕੇ ਲੱਗੇ ਜੀ ਫਿਰ। ਉਹ ਹੁਣ ਤਾਂ ਲਾਏ ਭਾਵੇਂ ਦੀ 5-6 ਦਿਨ ਲਾਏ।
ਤੂੰ ਮੋਟਰਸਾਈਕਲ ਤੋਰ ਲੜਾ, ਨਹੀਂ ਪਤਾ ਉਹ ਮਗਰ ਫੇਰ ਆ ਜੇ ਵੀ ਜਾ ਨਾ।
ਬੂ ਮੈਂ ਮਰ ਜਾ, ਮੈਨੂੰ ਲੱਗਦਾ ਸੱਚੀ ਬਾਗੇ ਇਹ। ਬੇਬੇ ਆ ਹਰਪ੍ਰੀਤ ਤੇ ਬਾਈ ਕਿੱਧਰ ਗਏ ਨੇ?
ਹਾਂ ਪੁੱਤ। ਉਹ ਤਾਂ ਫਿਰ ਉਹਨਾਂ ਦੇ ਪਿੰਡ ਵਗ ਗਈ ਹਰਪ੍ਰੀਤ ਤਾਂ, ਤੈਨੂੰ ਪਤਾ ਤਾਂ ਹੈਗਾ ਤੇਰੀ ਮਾਸੀ ਢਿੱਲੀ।
ਨਾ ਪਿੰਡ ਕੀ ਲੈਣ ਬਾਗੀ ਉਹ?
ਕੁੜੇ ਤੇਰੀ ਮਾਸੀ ਢਿੱਲੀ ਹੋਈ ਪਈ ਸੀ, ਉਹ ਤਾਂ ਕਦਨ ਹੋ ਗਏ ਸੀ ਫੋਨ ਕਰੀ ਜਾਂਦੀ ਨੂੰ, ਕਹਿੰਦੀ ਹਰਪ੍ਰੀਤ ਆ ਜੇ, ਤੇ ਹੁਣ ਤਾਂ ਤੇਰਾ ਉਹਨਾਂ ਨੂੰ ਲਾਲਚ ਹੋ ਗਿਆ।
ਆ ਮਾਸੇ ਨੇ ਹੁਣੀ ਢਿੱਲਾ ਹੋਣਾ ਸੀਗਾ।
ਓਹੋ ਕੁੜੇ ਕਈ ਦਿਨਾਂ ਦੀ ਫੋਨ ਕਰੀ ਜਾਂਦੀ ਆ, ਕੋਈ ਨਾ ਹੀ ਨਹੀਂ ਕਰੀਦੇ। ਤੇ ਹੁਣ ਆਏ ਕਰ ਆ ਭਰਿੰਡੀਆਂ ਦਾ ਦੇਖੋ ਚੀਰ ਗਈ ਹਰਪ੍ਰੀਤ।
ਪਰੇ ਕਰ ਲੈ ਬੇਬੇ ਭਰਿੰਡੀਆਂ ਆਈਆਂ, ਮੇਰੇ ਤਾਂ ਪਹਿਲੀ ਤੇਜ਼ਾਬ ਬਣਿਆ ਪਿਆ ਹੈਗਾ।
ਓਹੋ ਕੁੜੇ ਆਏ ਕੋ ਕਰਦੀ, ਮੈਂ ਤੈਨੂੰ ਦੱਸ ਦਿਆਂ ਗੱਲ, ਪਰੇ ਆਏ ਕੋ ਕਰਦੀਆਂ ਤੇ ਤੈਨੂੰ ਹੱਥ ਤਾਂ ਵਧੀਆ ਲੱਗਣੀਆਂ, ਕਦੇ ਭੁੱਖ ਲੱਗੀ ਹੋਈ।
ਆਥਣੇ ਮੈਂ ਨਹੀਂ ਆਥਣੇ ਰੋਟੀ ਰੋਟੀ ਖਾਂਦੀ।
ਹੋਰ ਕਿਉਂ?
ਮੈਂ ਤਾਂ ਜਾਨੀ ਆ, ਮੇਰੀ ਸੱਸ ਦਾ ਫੋਨ ਆ ਗਿਆ।
ਓਹੋ, ਹੁਣ ਨਹੀਂ ਜਾਣਾ ਜੂਣਾ, ਮੈਂ ਤਾਂ ਤੇਰੇ ਮਾਰੀ ਨੇ ਤਾਂ ਮੈਂ ਉਹਨਾਂ ਨੂੰ ਭੇਜਤਾ ਜਵਾਕਾਂ ਨੂੰ।
ਨਾ ਨਾ ਭੇਜ ਫਿਰ। ਅੱਛਾ, ਤੈਨੂੰ ਆਪਦੇ ਘਰ ਦੀ ਹੋਈ ਪਈ ਸੋਚ, ਧੀ ਦੇ ਘਰ ਦਾ ਕੋਈ ਸੋਚ ਨਹੀਂ ਤੈਨੂੰ ਵੀ ਪੱਟਿਆ ਜਾਂਦਾ ਪੱਟਿਆ ਜਾਣ ਦੇ।
ਕਿਉਂ? ਓਹੋ, ਕੁੜੇ ਕੋ ਪੱਟਿਆ ਜਾਂਦਾ ਫਿਰ ਕੋਈ ਨਾ, ਹੁਣ ਉਹਨਾਂ ਨੂੰ ਮਿਲਣ ਬਾਗੇ ਜਵਾਕ, ਮੈਂ ਭੇਜ ਤੇ ਤੇਰਾ ਕਰਕੇ ਮੈਂ ਭੇਜਤਾ ਉਹਨਾਂ ਨੂੰ।
ਫੋਨ ਕਰ ਦੇ ਆਪਦਾ, ਘੰਟੇ ਨੂੰ ਪਤਾ ਲੈ ਕੇ ਆਪਦੀ ਮਾਂ ਦਾ ਵਾਪਸ ਆ ਜੂਗੀ। ਐਡਾ ਧੱਤਰ ਕਰੀ ਬੈਠੀ ਆ ਘਰੇ, ਐ ਤੁਰੀ ਫਿਰਦੀ ਆ ਰਿਸ਼ਤੇਦਾਰੀਆਂ 'ਚ।
ਕੋਈ ਨਾ, ਇਹਨਾਂ ਦਾ ਚਾਹ ਪਾਣੀ ਦੇਣਾ ਵਿਚਾਰਿਆਂ ਨੂੰ, ਕਿਹੜੀ ਆਪਣੀ ਝੀਰੀ ਲੱਗੇ, ਬਸ ਉਹਨਾਂ ਦੇ ਦੋ ਚਾਰ ਵਿੱਚੋਂ ਬੰਦੇ ਰੋਟੀ ਲੈ ਕੇ ਜਾਣਗੇ ਦੇਣਗੇ।
ਚਾਹ ਪਾਣੀ ਨੂੰ ਮੈਂ ਤਾਂ ਬੇਬੇ ਕਿਤੇ ਕੌਫੀ ਨਾ ਬਣਾ ਕੇ ਦੇ ਦਾਂ ਇਹਨਾਂ ਨੂੰ।
ਆ ਇਹ ਚ ਗੰਡੇ ਪਾ ਲਾ, ਮੈਂ ਤੈਨੂੰ ਦੱਸ ਦਿਆਂ ਗੱਲ, ਬਾਲੀ ਨਾ ਹੋ ਕਰ, ਇਹ ਚ ਗੰਡੇ ਪਾ ਲਾ ਤੇ ਮੈਂ ਉਧਰ ਪਸ਼ੂ ਕੰਨੀ ਜਾ ਕੇ ਆਉਣੀ ਹੈਗੀ।
ਤੇਰਾ ਦੋਤਾ ਬਿਮਾਰ ਹੋ ਰਿਹਾ, ਮੇਰੇ ਮੁੰਡੇ ਨੂੰ ਤਾਂ ਬੁਖਾਰ ਹੋਇਆ ਪਿਆ, ਮੇਰੀ ਸੱਸ ਕਦੋਂ ਦੀ ਹਾਲ ਹਾਲ ਕਰੀ ਜਾਂਦੀ ਆ ਤੇ ਮੈਂ ਤਾਂ ਜਾਨੀ ਆ।
ਨੀ ਮੇਰੀ ਗੱਲ ਸੁਣ ਰਾਜਵੀਰ, ਲੈ ਕੇ ਮੈਂ ਜਾਨੀ ਆ, ਤੇਰੀ ਮਾਰੀ ਨੇ ਤਾਂ ਮੈਂ ਉਹ ਕਰਿਆ ਉਹਨਾਂ ਨੂੰ ਭੇਜਤਾ, ਫਿਰ ਤੂੰ ਉਹਨਾਂ ਨੂੰ ਉਹਦੀ ਜਵਾਬ ਦੇ ਦਿੰਦੀ ਵੀ ਮੈਂ ਤਾਂ ਜਾਊਂਗੀ ਭਾਈ, ਤੇ ਮੈਂ ਉਹਨਾਂ ਨੂੰ ਨਾ ਭੇਜਦੀ ਜਵਾਕਾਂ ਨੂੰ।
ਉਹ ਕੀ ਅੰਨੇ ਆ, ਉਹਨਾਂ ਨੂੰ ਵੀ ਦੀਂਦਾ ਨੀ ਵੀ ਕੁੜੀ ਤਾਂ ਭਾਈ ਜਾਣ ਚੱਕ ਆਉਂਦੀ ਹੈ ਤੇ ਜਾਣ ਚੱਕ ਜਾਂਦੀ ਆ, ਮੇਰਾ ਤਾਂ ਕੋਈ ਪਤਾ ਨਹੀਂ।
ਉਹਦਾ ਸੱਸ ਦੇ ਤਾਂ ਤੂੰ ਉੱਥੇ ਨਹੀਂ ਕੰਮ ਦੀ ਮਾਰੀ ਤੂੰ ਉੱਥੋਂ ਆਈ ਆ, ਸੱਸ ਦਾ ਤਾਂ ਤੈਨੂੰ ਨਹੀਂ ਆਉਂਦਾ, ਮੇਰਾ ਤਾਂ ਮਾਂ ਕੰਨੀ ਸੋਚ ਲਾ ਵੀ ਕੱਲੀ ਔਖੀ ਹੋਊਂਗੀ।
ਨਾ ਹੋਰ ਕੰਮ ਬੇਬੇ ਮੇਰਾ ਤੂੰ ਕਰਕੇ ਆਉਣੀ ਆ ਕੰਮ ਉੱਥੇ, ਘਰੇ ਗੱਲਾਂ ਕਰਦੀ ਆ ਮੇਰੇ ਨਾਲ।
ਕੋਈ ਨਾ, ਫਿਰ ਹੁਣ ਨੀ ਮੈਂ ਜਾਣ ਦਿੰਦੀ ਰਾਜਵੀਰ, ਦੋ ਦਿਨ ਹੁਣ ਤਾਂ ਭਾਈ ਮੈਂ ਉਹਨਾਂ ਨੂੰ ਕਹਿ ਕੇ ਭੇਜਤਾ ਤੇ
ਮੇਰੀ ਸੁਣ ਲੈ ਗੱਲ ਬੇਬੇ, ਮੇਰਾ ਹੋ ਰਿਹਾ ਮੁੰਡਾ ਬਿਮਾਰ, ਮੈਨੂੰ ਰੋਕਣ ਦੀ ਕੋਸ਼ਿਸ਼ ਨਾ ਕਰ, ਮੈਂ ਤਾਂ ਜਾਨੀ ਆ। ਮੇਰੇ ਤਾਂ ਸੱਸ ਹਾਲ ਹਾਲ ਕਰੀ ਜਾਂਦੀ ਆ, ਸੱਸ ਮੇਰੀ ਗਾਲਾਂ ਦੇਈ ਜਾਂਦੀ ਆ।
ਉਰੇ ਮੈਨੂੰ ਫੜਾ ਤੂੰ ਬੈਗ, ਉਰੇ ਫੜਾ ਉਰੇ। ਨਾ ਨਾ ਜਾਣਾ ਨਹੀਂ, ਨਹੀਂ ਜਾਣਾ, ਨਹੀਂ ਦਿੰਦੀ ਗੱਲ, ਦੋ ਦਿਨ ਲਾ ਦੇ ਪੁੱਤ ਬਣ ਕੇ ਤੇ ਮੈਥੋਂ ਕੱਲੀ ਤੋਂ ਕੰਮ ਨਹੀਂ ਬਣਦਾ।
ਬੈਗ ਰੱਖ ਲੈ ਰੱਖਣਾ ਤਾਂ, ਮੈਂ ਤਾਂ ਜਾਨੀ ਆ, ਕੱਪੜੇ ਸੁੱਖ ਨਾਲ ਬਥੇਰੇ ਪਏ ਨੇ ਮੇਰੇ ਕੋਲੇ।
ਕੁੜੇ ਮੁੜਿਆ, ਓਹੋ
ਹੋਰ ਕੀ ਆ, ਗੱਲ ਹੀ ਨਹੀਂ ਸੁਣਦੀ ਹੈਗੀ।
ਨੀ ਦੇਖ ਲਾ ਉਹ ਬਾਗੀ ਲੈ, ਕਿਹੜਾ ਉੱਥੋਂ ਕੰਮ ਤੋਂ ਡਰਦੀ ਉੱਥੋਂ ਆਈ ਸੀ, ਹੁਣ ਇਹਨੂੰ ਐ ਹੋ ਗਿਆ ਵੀ ਇਹਨਾਂ ਦੇ ਵੀ ਬਾਹਲਾ ਕੰਮ ਹੋਇਆ ਪਿਆ।
ਮੁੜ ਜਾ ਬੇਬੇ, ਤੁਹਾਡੇ ਨਾਲ ਘਰੇ ਕੰਮ ਵਾਲਾ ਹੈਗਾ ਬਈ, ਮੈਥੋਂ ਨਹੀਂ ਹੁੰਦਾ ਹੁੰਦਾ, ਮੈਂ ਤਾਂ ਜਾਨੀ ਆ।
ਕੁੜੇ ਰਾਜਵੀਰ ਮੇਰੀ ਗੱਲ ਸੁਣ, ਤੂੰ ਤੇਰਾ ਲੀੜਾ ਕੱਪੜਾ ਤਾਂ ਆਸੇ ਦੇਖ ਲੈ, ਹੁਣ ਤੂੰ ਬੈਗ ਆਏ ਹੁਣ ਛੱਡ ਕੇ ਜਾਵੇਂ ਕਿ ਤੂੰ ਤਿਆਰ ਹੋ ਕੇ ਆ ਗਈ, ਪੁੱਤ ਬਣ ਕੇ ਤੂੰ ਰਹਿ ਦੋ ਦਿਨ।
ਮੈਂ ਤਾਂ ਆਪ ਲੀੜਾ ਕੱਪੜਾ ਲਿਆ ਫੜਾ ਦੇ ਫਿਰ ਮੈਨੂੰ। ਆ ਤਾਂ ਤੂੰ ਵਧੀਆ ਕੀਤਾ ਜਿਹੜਾ ਬੈਗ ਜਿਹਾ ਫੜਾ ਗਈ। ਨਾਲੇ ਗੱਲ ਸੁਣ ਮੇਰੀ, ਘਰੇ ਤਾਂ ਮੈਂ ਘੰਟੇ 'ਚ ਕੰਮ ਨਿਬੇੜ ਕੇ ਵਿਹਲੀ ਹੋ ਜਾਨੀ ਆ, ਤੁਹਾਡੇ ਤਾਂ ਸਾਰਾ ਦਿਨ ਨਹੀਂ ਮੁੱਕਦਾ ਸਿਆਪਾ, ਤੁਹਾਡਾ ਤਾਂ ਬਾਹਲਾ ਕੰਮ ਹੈ।
ਕੁੜੇ ਦੋ ਦਿਨ ਤਾਂ ਮੈਂ ਐ ਕਰ ਰਾਜਵੀਰ ਮੇਰੀ ਸੁਣ ਲੈ ਗੱਲ, ਪੁੱਤ ਬਣ ਕੇ ਮੁੜ ਚੱਲ ਤੇ ਦੋ ਦਿਨ ਲਾ ਦੇ ਹੱਥ ਬੰਨੇ ਤੇ ਕੋਈ ਨਾ ਕਦੋਂ ਹਰਪ੍ਰੀਤ ਹੋਰੀ ਆ ਗਈ ਨਾ।
ਨਾ ਕੰਮ ਨੂੰ ਮੈਨੂੰ ਤੁਸੀਂ ਕਿੰਨੇ ਕੁ ਉਹੀ ਗੱਲ ਬਰਗਾਂ ਲੈ ਕੇ ਦਿੰਦੇ ਹੋ ਵੀ ਮੈਂ ਤੁਹਾਡਾ ਤੇ ਗੋਲਾ ਧੰਦਾ ਕਰਾਂ, ਨਾਲੇ ਤੇਰੀ ਨੂੰਹ ਦਾ ਤਾਂ ਮੈਂ ਮਰੀ ਪਈ ਵੀ ਨਹੀਂ ਕਰਦੀ ਹੈਗੀ।
ਕੁੜੇ ਬਾਖਰੂ ਆਏ ਨਹੀਂ ਬੋਲਦੇ ਹੁੰਦੇ, ਮੈਂ ਤੈਨੂੰ ਦੱਸਾਂ ਗੱਲ, ਤੇਰਾ ਸਾਰਾ ਚੱਕ ਕੇ ਤਾਂ
ਜੇ ਤੂੰ ਕੱਲੀ ਕਹਿਣੀ ਹੁੰਦੀ ਤਾਂ ਮੈਂ ਤਰਸ ਕਰਕੇ ਤੇਰੇ ਤੇ ਰਹਿ ਵੀ ਪੈਂਦੀ, ਨੂੰਹ ਨੂੰ ਦਾ ਨਹੀਂ ਤੇਰੀ ਦਾ ਮੈਥੋਂ ਹੁੰਦਾ, ਮੈਥੋਂ ਤਾਂ ਜਵਾਬ ਹੈ ਮੇਰਾ ਤਾਂ।
ਤੇਰਾ ਸਾਰਾ ਚੱਕ ਕੇ ਤਾਂ ਰਾਜਵੀਰ ਮੈਂ ਤੈਨੂੰ ਦੱਸਾਂ ਗੱਲ, ਵਿਚਾਰੀ ਹਰਪ੍ਰੀਤ ਵਾਗੀ ਕੁੜੇ, ਉਹਦੀ ਮਾਂ ਢਿੱਲੀ ਸੀ ਪਤਾ ਲੈਣ ਵਾਗੀ।
ਮੇਰਾ ਸਹਾਰਾ ਨਾ ਤੱਕ, ਮੇਰੀ ਤਾਂ ਹਉ ਆ ਗਈ ਬਸ, ਜਾ ਤੂੰ ਮੁੜ ਜਾ।
ਆਇਆ ਪੁੱਤ ਰਾਜਵੀਰ, ਅੱਜ ਸੱਸ ਦੇ ਤਾਂ ਤੈਨੂੰ ਕੁੜੇ ਨਹੀਂ ਤਰਸ ਆਉਂਦਾ, ਮੇਰੇ ਤਾਂ ਤਰਸ ਕਰ ਲਾ ਉਹਦੀ ਮਾਂ ਤੇ।
ਆਉਂਦਾ ਕਿਉਂ ਨਹੀਂ? ਕੌਣ ਕਹਿੰਦਾ ਮੇਰੀ ਸੱਸ ਤੇ ਤਰਸ ਨਹੀਂ ਹੁੰਦਾ? ਸੁੱਖ ਨਾਲ ਬਥੇਰਾ ਤਰਸ ਆਉਂਦਾ। ਉਹ ਤਾਂ ਕਦੇ ਕਦੇ ਜਦੋਂ ਜ਼ਿਆਦੇ ਬੋਲ ਪੈਂਦੀ ਆ ਉਦੋਂ ਮੇਰਾ ਵੀ ਬਲੱਡ ਵੱਧ ਜਾਂਦਾ, ਮੈਥੋਂ ਵੀ ਬੋਲਿਆ ਜਾਂਦਾ ਕੁਛ ਨਾ ਕੁਛ।
ਚੱਲ ਕੋਈ ਨਾ ਬੋਲੇ ਤੇ ਜਾਂਦਾ, ਹੁਣ ਮੈਂ ਤੈਨੂੰ ਐਂ ਕਹਿਣੀ ਹੈਗੀ ਵੀ ਤੂੰ ਦੋ ਦਿਨ ਲਾ, ਹੁਣ ਉਹ ਗਏ ਨੇ ਦੇਖ ਲਾ, ਤੇ ਫਿਰ ਨਾ ਤਾਂ ਤੂੰ ਆਦਾ ਲੀੜਾ ਕੱਪੜਾ ਲੈ ਜੀ, ਨਾ ਤੂੰ ਜਵਾਕਾਂ ਦਾ ਲੈ ਜੀ।
ਬੇਬੇ ਮੈਨੂੰ ਨੀ ਲੋੜ ਲੀੜੇ ਕੱਪੜੇ ਦੀ, ਨਾ ਲੀੜਾ ਕੱਪੜਾ ਪਾਇਆ ਮੇਰੇ ਕੀ ਸੋਹਣਾ ਲੱਗੂਗਾ?
ਤੈਨੂੰ
4 ਦਿਨਾਂ 'ਚ ਤਾਂ ਤੁਸੀਂ ਮੇਰਾ ਵਜਨ ਘਟਾ ਦੋਗੇ ਕੰਮ ਕਰਾ ਕਰਾ ਕੇ।
ਕੁੜੇ ਕੰਮ ਇੰਨਾ ਮੈਂ ਵੀ ਕਰੂੰਗੀ ਰਾਜਵੀਰ, ਐਂ ਕਿਉਂ ਕਰਦੀ ਹੁੰਨੀ ਆਂਗੀ, ਤੈਂ ਇਕੱਲਾ ਬਸ ਗਾਂ ਹੀ ਕੰਮ ਕਰਨਾਗਾ।
ਬੇਬੇ ਮੁੜ ਜਾ, ਕਿਉਂ ਪਕਾਈ ਕਰਦੀ ਮੇਰੇ ਮਗਰ ਤੁਰੀ ਆਉਂਦੀ ਆਂ? ਤੈਨੂੰ ਮੈਂ ਕਹਿਤਾ ਮੁੜ ਜਾ।
ਕੁੜੇ ਦੇਖ ਲੈ ਇੰਨੀਆਂ ਇੰਨੀਆਂ ਮਿੰਨਤਾਂ ਕਰੀ ਜਾਂਦੀ ਆ ਕੁੜੇ ਰਾਜਵੀਰ ਮੈਂ ਤਾਂ ਤੇਰੀਆਂ, ਤੂੰ ਤਾਂ ਮੇਰੀ ਨਾ ਜਮਾਂ ਹੀ ਨੀ ਆਈ, ਮਿੰਟਾਂ ਹੀ ਨਹੀਂ ਦੇਖਦੀ ਵੀ ਮੇਰੀ ਬੇਬੇ ਮੇਰੀ ਮਿੰਨਤਾਂ ਕਰੀ ਜਾਂਦੀ ਹੈਗੀ।
ਮੈਂ ਨੀ ਭਾਈ ਮੁੜਦੀ ਹੈਗੀ। ਆਈ ਤਾਂ ਮੈਂ ਸੁੱਖ ਦੀ ਮਾਰੀ ਸੀ ਵੀ ਚੱਲ 2 ਦਿਨ ਪੇਕੀ ਆ ਕੇ ਆਰਾਮ ਕਰੂੰਗੀ, ਸਹੁਰੇ ਤਾਂ ਜਿਹੜਾ ਜੱਬ ਖਾਨਾ ਹੁੰਦਾ ਹੁੰਦਾ, ਇੱਥੇ ਆ ਕੇ ਤਾਂ ਮੈਂ ਤਾਂ ਉਦੋਂ ਵੀ ਵੱਡਾ ਜੱਬ ਹੋ ਗਿਆ।
ਨਾ ਫਿਰ ਜੇ ਕਹੋ ਇੱਥੇ ਬਹਿ ਜਾ, ਕੁਛ ਨਹੀਂ ਹੁੰਦਾ। ਮੈਂ ਤੈਨੂੰ ਦੱਸ ਦਿਆਂਗਾ, ਤੂੰ ਮਾੜੀ ਜੀ ਠੰਡੀ ਹੋ, ਤੈਨੂੰ ਆਏ ਹੋਇਆ ਪਿਆ ਵੀ ਪਤਾ ਨਹੀਂ ਮੈਥੋਂ ਤਾਂ ਬੇਬੇ ਕਿੰਨਾ ਕੁ ਕੰਮ ਕਰਾਊਗੀ। ਮੈਂ ਬਾਹਲਾ ਕੰਮ ਨਹੀਂ ਤਾਂ ਇੱਥੋਂ ਕਰਾਉਂਦੀ, ਤੈਨੂੰ ਮੈਂ ਦੱਸ ਦਿਆਂ ਗੱਲ। ਬਸ ਕੱਲਾ ਨਾ ਰਸੋਈ ਰਸੋਈ 'ਚ ਕੰਮ ਕਰ ਲਿਆ ਕਰ ਤੂੰ ਤੇ ਰੋਟੀ ਟੁੱਕ ਦਾ।
ਬੇਬੇ ਤੁਹਾਡੀ ਤਾਂ ਰਸੋਈ 'ਚ ਗਰਮੀ ਬਾਹਲੀ, 10 ਬੰਦੇ ਤਾਂ ਤੁਸੀਂ ਖੇਤ ਲਾ ਰੱਖੇ ਨੇ, 10 ਤੁਸੀਂ ਘਰੇ ਲਾ ਰੱਖੇ ਨੇ, ਤੇ 20 ਜਾਣੇ ਦੀ ਰੋਟੀ ਮੈਥੋਂ ਕਿਉਂ ਪੱਕਦੀ ਆ?
ਕੁੜੇ ਮੈਂ ਪਕਵਾਉਂ ਪੁੱਤ, ਤਵੀ ਤੇ ਤਵੀ ਧਰਾਂਗੇ ਆਪਣੇ, ਦੇਖੋ ਧਰੀ ਤਾਂ ਪਈ ਆ ਤਵੀ ਤੁਰ ਤੇ।
ਨਾ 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 ਨਾ, ਮੈਥੋਂ ਨੀ ਚੁੱਲ੍ਹਿਆਂ ਤੇ ਬੈਠਾ ਜਾਂਦਾ, ਮੈਂ ਤਾਂ ਗੈਸ ਤੇ ਰੋ ਕੇ ਪਕਾਉਂਦੀ ਆ, ਤੂੰ ਚੁੱਲ੍ਹੇ ਦੀ ਗੱਲ ਕਰਦੀ ਆ।
ਕੋਈ ਨਾ, ਫਿਰ ਸਬਜ਼ੀ ਮੈਂ ਬਣਾ ਦੂੰਗੀ ਤੇ ਮੇਰੇ ਨਾਲ ਬਸ ਕੱਲੀ ਰੋਟੀਆਂ ਰੋਟੀ ਰੋਟੀ ਲਹਾ ਦੀ ਬਸ।
ਬੇਬੇ ਮੈਨੂੰ ਤਾਂ ਆਉਂਦੀ ਹੈ ਗਰਮੀ, ਮੈਥੋਂ ਤਾਂ ਕੋਈ ਕੰਮ ਨਹੀਂ ਹੁੰਦਾ, ਮੈਂ ਤਾਂ ਬਸ ਅੰਦਰ ਬਹਿ ਕੇ ਸਬਜ਼ੀ ਚੀਰ ਸਕਦੀ ਏਸੀ ਥੱਲੇ, ਬਸ ਐਂ ਵੀ ਚਾਹ ਪਾਣੀ ਫੜਾ ਸਕਦੀ ਆ।
ਕੁੜ ਤੂੰ ਤਾਂ ਨਾ ਜਮੀ ਸੋਹਲ ਹੁੰਦੀ ਜਾਨੀ ਹੈਗੀ, ਐਡੀ ਸੋਹਲ ਹੋ ਕੇ ਤਾਂ ਨਹੀਂ ਕੁਛ ਬਣਦਾ ਹੁੰਦਾ, ਦੇਖ ਲੈ। ਤੇ ਉਹ ਹਰਪ੍ਰੀਤ ਵੀ ਕਰਦੀ ਐ ਸਾਰਾ।
ਨਾ ਮੈਂ ਤੁਹਾਡੇ ਕੰਮ ਕਰਾਂ, ਗੋਲਾ ਧੰਦਾ ਕਰਾਂ, ਇੰਨੀ ਗਰਮੀ 'ਚ ਮਰਾਂ ਮੈਂ, ਬਿਮਾਰ ਹੋ ਜਾਊਂਗੀ। ਨਾ ਮੇਰਾ ਕੀ ਕੋਈ ਕੰਮ ਖੜਾਗਾ?
ਨਾ ਚੱਲ ਤੂੰ ਤਾਂ ਆਪ ਹੀ ਆ ਗਈ, ਉਹ ਤਾਂ ਹਰਪ੍ਰੀਤ ਤਾਂ ਮੈਨੂੰ ਪਹਿਲਾਂ ਹੀ ਆਖੀ ਜਾਂਦੀ ਸੀ, ਕਹਿੰਦੀ ਬੇਬੇ ਆਪਾਂ ਕਿ ਰਾਜਵੀਰ ਨੂੰ ਫੋਨ ਕਰ ਦਈਏ।
ਬਾਹਰ ਤਾਂ ਤੇਰੀ ਨੂੰਹ ਦੀ ਦੇਖ ਲਾ, ਉਦੋਂ ਪਹਿਲਾਂ ਤਾਂ ਗਈ ਨਹੀਂ ਹੈਗੀ ਨਾ, ਜਦੋਂ ਮੈਂ ਆ ਗਈ ਉਹਨੂੰ ਆਇਆ ਵੀ ਗਾਹਾਂ ਤੋਂ ਰਾਜਵੀਰ ਨਾ ਆਊਗੀ, ਚਲਾਕੀ 'ਚ ਗਈ ਹੈ ਜਾਣ ਕੇ ਵੀ ਆਪੇ ਜਦੋਂ ਰਾਜਵੀਰ ਨੂੰ ਕੰਮ ਕਰਨਾ ਪਿਆ।
ਚਲਾਕੀ ਚ ਨਹੀਂ ਪੁੱਤ ਗਈ, ਉਹ ਤਾਂ ਮੈਨੂੰ ਪਹਿਲਾਂ ਹੀ ਆਖੀ ਜਾਂਦੀ ਸੀ, ਕਹਿੰਦੀ ਬੇਬੇ ਕਿ ਰਾਜਵੀਰ ਆ ਜਾਊਗੀ ਜੇ ਕਿ ਆਪਾਂ ਫੋਨ ਕਰ ਦਈਏ। ਮੈਂ ਕਿਹਾ ਪੁੱਤ ਕੋਈ ਨਾ ਤੂੰ ਕਰ ਦੇ, ਤੇ ਮੈਂ ਕਿਹਾ ਆ ਜਾਊਗੀ ਰਾਜਵੀਰ ਤਾਂ।
ਨਾ ਫਿਰ ਕਰਿਆ ਨਾ, ਕਦੇ ਕਰਿਆ ਤਾਂ ਹੈ ਨਹੀਂ ਮੈਨੂੰ ਫੋਨ।
ਉਹ ਤਾਂ ਤੈਨੂੰ ਪਹਿਲਾਂ ਹੀ ਉਹ ਤੂੰ ਕੁਦਰਤੀ ਬਸ ਆਪ ਹੀ ਆ ਗਈ, ਹਜੇ ਘਰੇ ਹੀ ਬਣਾਈ ਜਾਂਦੀਆਂ ਸੀ, ਸਕੀਮ ਹੀ ਕਰੀ ਜਾਂਦੀਆਂ ਸੀ ਫੋਨ ਲਾਉਣ ਦੀ।
ਬੇਬੇ ਮੈਨੂੰ ਨਹੀਂ ਪਤਾ, ਮੇਰੀ ਤਾਂ ਬੱਸ ਆਉਣ ਵਾਲੀ ਹੈ, ਜਾ ਤੂੰ ਘਰੇ ਮੁੜ ਜਾ।
ਲੈ ਕੇ ਘਰੇ ਮੁੜ ਜਾ, ਹੁਣ ਤੂੰ ਆਈ ਜਾਵੇਂਗੀ, ਲੀੜਾ ਕੱਪੜਾ ਲੈ ਕੇ ਜਾਈ ਨਾ ਜਵਾਕਾਂ ਦਾ ਲੈ ਜਾਈ, ਤੇਰੇ ਸਿਰ ਵਧੀਆ ਨਾਲੇ ਆਪਦੇ ਲੈ ਕੇ ਜਾਈ, ਤੇ ਗਾਹਾਂ ਜਾ ਕੇ ਬੁੜੀ ਨੂੰ ਕੀ ਦਿਖਾਵੇਂਗੀ?
ਬੱਸ ਲੈ ਰੱਖਿਆ ਜਵਾਕਾਂ ਨੂੰ ਉਹਨਾਂ ਦੀ ਭੂਆ ਲੈ ਕੇ ਦੇ ਦੂਗੀ, ਮੈਂ ਭਾਈ ਆਪਦਾ ਆਪ ਲੈ ਲੂੰਗੀ, ਮੈਂ ਕਿਹੜਾ ਤੁਹਾਡੇ ਲੀੜਿਆਂ ਤੇ ਬੈਠੀ ਆ।
ਨਾ ਫਿਰ ਗਾਂ ਤੇਰੀ ਸੱਸ ਆਖੂਗੀ ਵੀ ਕਿਵੇਂ ਆਪਦੇ ਬਸ ਪਾਉਣ ਵਾਲੇ ਲੈ ਕੇ ਗਈ ਸੀ, ਬੈਗ ਚੋਹੀ ਮੋੜ ਲਈ, ਬੁਰੀ ਲੱਗੇਗੀ, ਮੈਂ ਤੈਨੂੰ ਦੱਸਾਂ ਗੱਲ।
ਕੋਈ ਨਹੀਂ ਕੋਈ ਨਹੀਂ, ਕੁਛ ਨਹੀਂ ਕਹਿੰਦੀ ਕਿ ਮੇਰੀ ਸੱਸ ਨਾਲ ਤਾਂ ਮੇਰੀ ਬਣਦੀ ਵਾਲੀ ਹੈਗੀ ਵੀ ਪੁੱਛੂਗੀ ਮੈਨੂੰ ਉਹ, ਪਹਿਲਾਂ ਕਿੰਨਾ ਕੁ ਪੁੱਛਦੀ ਹੈਗੀ।
ਮੈਂ ਪੁੱਛਦਾ ਨਹੀਂ, ਚੱਲ ਫਿਰ ਕੋਈ ਸਾਡੀ ਆਸ ਗੁਆਂਢ ਕੋਈ ਗੁਆਂਢ ਨਹੀਂ ਜਾਂਦੀ, ਉਹੀ ਕਹਿ ਦੂਗੀ ਪੇਕੀ ਜਾ ਕੇ ਆਈ ਆਂਗੀ।
ਕੋਈ ਨਹੀਂ ਕਹਿੰਦੀ ਹੈਗੀ, ਕੋਈ ਨਹੀਂ ਮੈਨੂੰ ਪੁੱਛਦਾ ਹੈਗਾ, ਤੂੰ ਜਾ ਘਰੇ ਮੁੜ ਜਾ।
ਦੋ ਦਿਨ ਲਾ ਦੇ, ਫਿਰ ਤੁਸੀਂ ਦੋਨੇ ਆਨੰਦ ਭਰਜਾਈ ਵਗ ਜਾਓ ਉੱਥੇ ਦੇਖ ਮਾਨਸਾ, ਤੇ ਉੱਥੋਂ ਉਹਦਾ ਲੀੜਾ ਕੱਪੜਾ ਲੈ ਕੇ ਤੇ ਫੇਰ ਜਾਈ। ਆ ਜਾ ਮੁੜਿਆ ਤੂੰ, ਆ ਜਾ।
ਨਾ ਬੱਸ ਆ ਗਈ ਬੇਬੇ ਮੇਰੀ, ਜਾ ਤੂੰ ਘਰੇ ਵਗ ਜਾ, ਜਾ ਤੂੰ ਘਰੇ ਜਾ, ਮੇਰੀ ਤਾਂ ਬੱਸ ਆ ਗਈ। ਸ਼ੁਕਰ ਆ ਵਧੀਆ ਮਸਾਂ ਖਹਿੜਾ ਛੁੱਟਿਆ ਮੇਰੀ ਮਾਂ ਤੋਂ, ਇਹ ਤਾਂ ਆਪ ਮਗਰੀ ਪੈ ਜਾਂਦੀ ਹੈਗੀ ਮੇਰੇ। ਲੈ ਮੈਂ ਤਾਂ ਜਾਨੀ ਆ, ਮੈਨੂੰ ਕੀ ਲੋੜ ਇੱਥੇ ਇਹਨਾਂ ਦੇ ਗੋਲੇ ਧੰਦੇ ਕਰਨ ਦੀ, ਮੈਥੋਂ ਕੋਈ ਇੰਨਾ ਕੰਮ ਹੁੰਦਾਗਾ।
ਚੰਗਾ ਮੈਂ ਤਾਂ ਜਾਣਾਗਾ,
ਚੰਗਾ ਫਿਰ ਚੱਲ ਆ ਜੀ ਪਰਸੋਂ ਤੱਕ।
ਫਿਰ ਆ ਜਾਊਂਗਾ ਦੋ ਦਿਨ ਪਰਸੋਂ ਤੱਕ।
ਆ ਤੁਹਾਡਾ ਫੋਨ ਵੱਜੀ ਜਾਂਦਾ,
ਉਹ ਇਹ ਤਾਂ ਐਵੇਂ ਕੋਈ ਕੰਪਨੀਆਂ ਕੰਪਨੀਆਂ ਦੇ ਹੁੰਦੇ ਨੇ, 100 ਆਉਂਦੀ ਰਹਿੰਦੇ ਨੇਗੇ।
ਚੱਕ ਕੇ ਤਾਂ ਵੇਖ ਲਓ।
ਉਹ ਬੇਬੇ ਦਾ ਫੋਨ ਆਈ ਜਾਂਦਾ ਹੈਗਾ।
ਚੱਕ ਲੈ ਫਿਰ, ਬੇਬੇ ਐ ਕਹਿੰਦੀ ਭਾਈ ਛੇਤੀ ਆ ਜਾ, ਹੋਰ ਕੀ।
ਹੈਲੋ, ਹਾਂ ਬੇਬੇ।
ਹੈਲੋ, ਹਾਂ ਪੁੱਤ ਵਾਗੇ।
ਹਾਂ ਬਾਗੇ, ਮੇਰੀ ਮਾਂ ਨਾਲ ਗੱਲ ਕਰਨੀ ਹੈ ਬੇਬੇ।
ਹਾਂ ਬਸ
ਵੇ ਪੁੱਤ, ਮਾਂ ਨਾਲ ਕਿੱਥੋਂ ਕਰਨੀ ਐ? ਕਿੰਨਾ ਕੁ ਚਿਰ ਹੋ ਗਿਆ? ਤੁਸੀਂ ਚਾਹ ਪਾਣੀ ਪੀ ਲਿਆ ਵਧੀਆ?
ਹਾਂ, ਚਾਹ ਪਾਣੀ ਪੀ ਲਿਆ, ਬਸ ਇਹ ਤਾਂ ਮੁੜਦਾ ਸੀਗਾ।
ਬੇਬੇ ਮੁੜਦਾ ਮੈਂ ਤਾਂ ਬਸ ਆਪ ਹੀ ਕਹਣ ਨਹੀਂ ਮੁੜਦਾ ਤੀ।
ਵੇ ਪੁੱਤ, ਮੁੜਦਾ ਕਿੱਥੇ ਸੀ? ਇਹਨੂੰ ਤਾਂ ਆਪਣੀ ਹਰਪ੍ਰੀਤ ਨੂੰ ਮਿਲਿਆ ਕੀ ਬਸ ਨਾ ਤੂੰ ਤੇ ਮੋੜ ਲਿਆ ਨਾਲ ਹੀ ਪੁੱਤ।
ਬੇਬੇ ਤਾਂ ਇਹ ਕਹਿੰਦੀ ਮੋੜ ਲਿਆ, ਗੱਲ ਕਰ ਲੈ।
ਨਾ ਕੀ ਗੱਲ, ਮਿਲ ਕੇ ਕਾਹਤੋਂ ਮੁੜਿਆ ਮੈਂ ਬੇਬੇ? ਮੈਂ ਤਾਂ ਮਸਾਂ ਆਈ ਆਂ, ਮੈਂ ਤਾਂ ਹੁਣ ਲਾ ਕੇ ਜਾਊਂ 2 ਦਿਨ, 2 ਦਿਨਾਂ ਨੂੰ ਲੈ ਜੂਗਾ ਮੈਨੂੰ ਆ ਕੇ।
ਮਸਾਂ ਤਾਂ ਪੁੱਤ ਆਈ ਸੀ, ਹੁਣ ਮੈਂ ਕੀ ਕਰਾਂ? ਮੈਂ ਤਾਂ ਸੌਂਕਾ ਹੁਣ ਕਚੇਈ ਆਉਂਦੀ ਆ ਤੈਨੂੰ ਫੋਨ ਕਰਦੀ ਨੂੰ ਵੀ ਤੂੰ ਮੁੜਿਆ। ਆਪਣੀ ਤਾਂ ਰਾਜਵੀਰ ਵਾਗੀ।
ਰਾਜਵੀਰ ਬਾਗੀ?
ਹਾਂ, ਬਾਗੀ ਉਹਦੀ ਸੱਸ
ਬਾਗੀ ਰਾਜਵੀਰ?
ਆ ਕਰ ਲੈ ਬੇਬੇ ਨਾਲ ਗੱਲ।
ਦਾ ਫੋਨ ਆ ਗਿਆ, ਉਹ ਤਾਂ ਕਹਿੰਦੀ ਮੇਰਾ ਤਾਂ ਮੁੰਡਾ ਬਿਮਾਰ ਹੋ ਰਿਹਾ ਕਹਿੰਦੀ।
ਬੇਬੇ ਕਿਉਂ ਬਾਗੀ, ਕੀ ਗੱਲ ਹੋ ਗਈ? ਤੇ ਮੈਨੂੰ ਕਿਹਾ ਤੀ ਮੈਂ ਤੂੰ ਰਹੀ ਦੋ ਚਾਰ ਦਿਨ ਹਜੇ।
ਕੰਮ ਦੀ ਮਾਰੀ ਬਾਗੀ।
ਵੇ ਪੁੱਤ, ਮੈਂ ਤਾਂ ਬਥੇਰੀਆਂ ਮਿੰਨਤਾਂ ਕਰੀਆਂ ਨੇ, ਉਹ ਤਾਂ ਚੱਕਿਆ ਬਾਇਗ ਭੱਜ ਗਈ। ਮਿੰਟਾਂ ਕਰ ਲਈ, ਨੀ ਸੁਣੀ। ਕਹਿੰਦੀ ਮੈਨੂੰ ਤਾਂ ਫੋਨ ਆਈ ਜਾਂਦਾ ਮੇਰੀ ਸੱਸ ਦਾ ਤੇ ਮੁੰਡੇ ਨੂੰ ਆਂਹਦੀ ਬੁਖਾਰ ਹੋਇਆ ਪਿਆ ਗਾ।
ਆਪਣੇ ਤਾਂ ਕੰਮ ਹੀ ਬਾਹਲਾ ਤੀਗਾ, ਰੋਟੀ ਟੁੱਕ ਦਾ ਕਿਵੇਂ ਬਣੂ?
ਕਿੰਨਾ ਟਾਈਮ ਬਣਨਾ ਸੀ? ਬਸ ਮੈਂ ਤਾਂ ਹੁਣ ਆਈ ਆ ਜੇ ਪੁੱਤ, ਚੱਲ ਕੋਈ ਨਾ, ਮਿਲਦੀ ਵਧੀਆ ਆਪਣੀ ਹਰਪ੍ਰੀਤ ਆਦੀ ਬੇਬੇ ਨਾਲ ਮਾਂ ਨਾਲ ਗੱਲਾਂ ਕਰ ਲਈਆਂ ਤੇ ਭਾਵੇਂ 10 ਮਿੰਟ ਠਹਿਰ ਕੇ ਆ ਜਿਓ ਤੇ ਨਾਲ ਹੀ ਪੁੱਤ ਮੰਨ ਕੇ ਮੋੜ ਲਿਆ, ਮੈਥੋਂ ਕੰਮ ਨਹੀਂ ਹੁੰਦਾ, ਆਪਣੇ ਕੰਮ ਵਾਲਾ ਗਾ।
ਚੰਗਾ ਚੰਗਾ ਬੇਬੇ, ਠੀਕ ਹੈ, ਫਿਰ ਮੋੜ ਲਿਆਉਂਗਾ ਮੈਂ ਕੱਲਾ ਮੁੜ ਤੈਨੂੰ ਨਾਲ ਲਿਆਉਂ ਫਿਰ, ਠੀਕ ਹੈ।
ਨਾ, ਨਾਲ ਹੀ ਮੋੜ ਲਿਆ ਪੁੱਤ ਇਹਨੂੰ, ਫਿਰ ਹੁਣ ਛੱਡ ਕੇ ਨਾ ਆਈਂ ਹਰਪ੍ਰੀਤ ਨੂੰ।
ਨਹੀਂ ਛੱਡ ਕੇ ਆਉਂਦਾ, ਮੈਨੂੰ ਪਤਾ ਹੀ ਹੈ ਕੰਮ ਬਾਹਲਾ ਹੁਣ ਘਰੇ।
ਹਾਂ, ਚੰਗਾ ਪੁੱਤ, ਚੰਗਾ।
ਚੰਗਾ ਬੇਬੇ। ਲੈ ਹੁਣ ਐਂ ਕਰ, ਤੈਨੂੰ ਤਾਂ ਨਾਲ ਹੀ ਜਾਣਾ ਪਊਗਾ ਮੇਰੇ।
ਹਾਂ, ਨਾ ਨਾਲ ਕਿਉਂ ਜਾਣਾ ਪਊਗਾ, ਮੈਂ ਤਾਂ ਤੈਨੂੰ ਕਹਿ ਕੇ ਆਈ ਆਂ।
ਭੈਣ ਤਾਂ ਹੁਣ ਬਾਗ ਗਈ, ਮੇਰੀ ਗੱਲ ਸੁਣ, ਇੰਨਾ ਕੰਮ ਹੈ ਪਹਿਲਾਂ ਬੇਬੇ ਤੋਂ ਵਿਚਾਰੀ ਤੋਂ ਕੱਲੀ ਤੋਂ ਕਿੱਥੇ ਲੋਟ ਆਉਂਦਾ ਹੈਗਾ।
ਨਾ ਫਿਰ ਤੇਰੀ ਭੈਣ ਪਹਿਲਾਂ ਤਾਂ ਬੈਗ ਚੱਕ ਕੇ ਆ ਗਈ ਕਿ ਮੈਂ ਰਹੂੰਗੀ, ਹੁਣ ਛੇਤੀ ਉਹ ਉੱਡ ਵੀ ਗਈ। ਮੈਂ ਨਹੀਂ ਜਾਂਦੀ ਜੁੰਦੀ, ਮੈਂ ਤਾਂ ਰਹੂੰਗੀ 2 ਦਿਨ।
ਫਿਰ ਮੇਰੇ ਹੁਣ ਕੀ ਸਾਰਿਆਂ ਮੈਂ ਕਿਹਾ ਸੀਗਾ
ਐ ਕਰ, ਬੇਬੇ ਨੂੰ ਕਹਦੇ ਆਪੇ ਕੰਮ ਕਰ ਲੂਗੀ, ਮੈਂ ਕੱਲ ਨੂੰ ਆ ਜਾਊਂਗੀ ਬੱਸ ਤੇ। ਵਗ ਜਾ।
ਕੰਮ ਕਿਵੇਂ ਕਰ ਲੂ ਦੱਸ, ਤੂੰ ਤਾਂ ਕਹਿਤਾ।
ਕੋਈ ਨਹੀਂ, ਆਪੇ ਕਰ ਲੂਗੀ, ਤੂੰ ਕਰਵਾ ਦੀ ਨਾਲ।
ਤੂੰ ਤਾਂ ਹੁਣ ਆਪਦੇ ਪੇਕਿਆਂ ਕੇ ਤੇਰਾ ਕਿੱਥੇ ਜਾਣ ਨੂੰ ਜੀ ਕਰਦਾ ਹੈਗਾ, ਪਤੀ ਦੀ ਮੈਨੂੰ।
ਤੇ ਫਿਰ ਹੁਣ ਪੇਕੇ ਕਿਹਦਾ ਕਰਦਾ ਹੁੰਦਾ ਹੈ? ਉਹ ਤਾਂ ਤੇਰੀ ਭੈਣ ਹੀ ਹੈ ਜਿਹੜੀ ਉੱਡ ਗਈ। ਮੈਂ ਨਹੀਂ ਆਉਂਦੀ ਆਉਂਦੀ।
ਚੰਗਾ ਫਿਰ ਕੱਲ ਨੂੰ ਸੁਨੇਹਾ ਆ ਜਾਊ ਬਸ ਤੇ
ਮੈਂ ਕੱਲ ਨੂੰ ਸੁਨੇਹਾ ਆ ਜੂ ਤੜਕੇ, ਤੂੰ ਵਗ ਜਾ। ਐ ਇਹਦੀ ਟੱਪ ਜਾ ਫਿਰ,
ਆ ਪਿੰਡ ਵੀ ਦੀ ਟੱਪ ਜਾਣਾ।
ਪਿੰਡ ਵਿੱਚ ਦੀ ਲੰਘ ਜਾ। ਵੱਡੇ ਚਲਾਕ, ਕਿੱਡੀ ਹੁਸ਼ਿਆਰ ਹੈ ਨੀ, ਦੇਖ ਲੈ ਕੁੜੀ ਜੀ ਚੰਡੇਲ ਹੈ। ਪਹਿਲਾਂ ਤਾਂ ਬੈਗ ਚੱਕ ਕੇ ਆ ਵੜੀ ਤੇ ਫੇਰ ਬੈਗ ਚੱਕ ਕੇ ਪੁੱਠੀ ਵੀ ਮੁੜ ਗਈ। ਕੋਈ ਨਹੀਂ, ਇਹਨਾਂ ਨੂੰ ਵੀ ਪਤਾ ਲੱਗ ਜੂਗਾ ਵੀ ਨੂੰਹ ਤੇ ਧੀ ਚ ਕੀ ਫਰਕ ਹੁੰਦਾ ਹੈ। ਮੈਂ ਤਾਂ ਜਮਾਂ ਨਹੀਂ ਜਾਂਦੀ 2 ਦਿਨ।